ਥਾਂ ਤੈਨੂੰ
ਜਿੰਨਾ ਸਾਥ ਦਿੱਤਾ ਵੀ ਬਜ਼ੁਰਗ ਬੈਠੇ ਨੇ
ਇਹ ਗਾਲੀ ਤੇਰਾ ਕੋਈ ਲੈ ਕੇ ਨਹੀਂ ਗਾ।
ਇੱਕ ਤੇ ਜਿਹੜਾ ਇਹਦੇ ਮੱਥੇ ਥਾਂ
ਲਿਖਿਆ ਵੀ ਹੱਕਾਂ ਪੰਚਾਇਤ ਨੇ ਸਾਈਨ ਕੀਤੇ ਬਕਾਇਦਾ।
ਜਿਹੜੇ ਹੋਰ ਘਰ ਉਹਨਾਂ ਦੇ ਮੱਥੇ
ਉਹਨਾਂ ਦੇ ਹੀ ਥੋੜਾ ਲੱਗਦਾ ਵਾ। ਜਿਹੜੀ ਗਲੀ ਹੈ ਕਿਸਾਨ ਉਹ ਤੇਰੀ ਹੁੰਦੀ ਜਾਂਦੀ ਆ।
ਉਹ ਵੀ ਉਹ ਵੀ ਸਰਦਾਰ ਜੀ, ਇੱਕ ਮਿੰਟ।
ਇੱਕ ਟਰਾਂਸਫਾਰਮਰ ਲੱਗਾ ਜੀ ਉਹਦੇ ਮੱਥੇ, ਇੱਕ ਉਹਨੇ ਲੈਟਰਿਨ ਬਾਥਰੂਮ ਬਣਾਉਣ ਲੱਗਾ ਸੀ, ਅਸੀਂ ਉਹ ਵੀ ਰੋਕਿਆ ਜੀ, ਭਾਵੇਂ ਫੋਨ ਕਰਕੇ ਪੁੱਛ ਲਓ, ਰੋਕੇ ਹਰਦਿਆਲ ਨੇ ਰੋਕਿਆ ਜੀ ਹਰਦਿਆਲ ਨੇ ਜਿਹੜਾ ਮੁੰਡਾ ਮਰ ਗਿਆ।
ਇਹ ਕਈ ਸਾਲ ਹੋ ਗਏ ਆ ਸਰਦਾਰ ਜੀ। ਮੈਂ ਜਦੋਂ ਵੈਸੇ ਹੀ ਛੋਟਾ, ਜਦੋਂ ਇਹਨਾਂ ਥਾਂ ਦਿੱਤਾ ਤੇ ਗੱਲ ਐਵੇਂ ਗੱਲ ਕਰੀ ਜਿਹੜੀ
ਇਹਦੀਆਂ ਭੈਣਾਂ ਦੇ ਤੇ ਇਹਦੀ ਮਾਂ ਦੇ ਮੂੰਹ ਅਸੀਂ ਭਾਈ ਥਾਂ ਦਿੱਤਾ ਜੀ।
ਬੈਠੋ ਯਾਰ, ਮੈਨੂੰ
ਇਹ ਕੁੜੀਆਂ ਲਈ ਤੇ ਕਿੱਥੇ ਡਰਦਾ ਤੁਰੀ ਫਿਰੂਗੀ ਤੇ ਅੱਜ ਸਾਨੂੰ ਆਹ ਮੁੱਲ ਪੈਣ ਡਿਆ ਜੀ, ਕੱਖ ਵੀ ਨਹੀਂ ਦੀ ਇਹਦਾ।
ਹੋ ਯਾਰ, ਹੁੰਦੇ ਕਿਉਂ ਨਹੀਂ ਇਹ?
ਆਹ ਬਜ਼ੁਰਗ ਦੱਸ ਦਿੰਦਾ।
ਮੰਨ ਜੋ ਗੱਲ ਬੈਠੋ।
ਨਹੀਂ, ਇਹ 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 ਜੱਟ ਬਰਾਦਰੀ ਆ।
ਹਾਂਜੀ ਹਾਂਜੀ।
ਬੈਠੋ ਬੈਠੋ, ਇਤਨਾ ਕਰੋ।
ਚਲੋ, ਸਾਡੇ ਸ਼ਰਾਬ ਜ਼ਿਆਦਾ ਪੀਂਦਾ ਹੈ, ਮਾੜਾ ਦੋ ਪੀਂਦਾ ਹੈ, ਖਾਣਾ ਇਕੱਠੇ ਹੈ, ਚਲੋ ਗਿਆ ਨਾ ਕੋਈ ਗੱਲ ਨਹੀਂ। ਕੋਈ ਗੱਲ, ਮੈਂ ਸਰਪੰਚ ਨੂੰ ਆਖਿਆ ਵੀ ਥਾਂ ਮੇਰੇ ਸੱਜਣ ਸੱਜਣ ਨੇ ਥਾਂ ਮਰਿਆ ਕੁਛ ਲੋਕ ਦੀ ਮੁੰਡਾ ਉਹ ਮੁੰਡਾ ਕਿੱਥੇ ਜਾਏਗਾ?
ਉਹਨਾਂ ਕਿੱਲੇ ਕੱਟੇ।
ਮੈਂ ਦੱਸ ਮੈਂ ਕਿੱਥੇ ਜਾਏ, ਮੈਂ ਅੱਜ ਮੁੱਖਿਆ ਦੇ ਸਾਥ ਪਾਸੇ ਕੋਲ ਮੈਂ ਜਾਣਾ ਉਹ ਥਾਂ ਵਾਲਾ।
ਅੱਛਾ, ਤੁਸੀਂ ਉਦੋਂ ਕਹਿ ਕੇ ਬੁਲਾਇਆ?
ਹਾਂਜੀ।
ਮੈਂ ਕਹਿ ਕੇ ਜਾਂਦੀ ਉਹ ਜਦੋਂ ਮਾਂ ਮੁੰਡੀ ਕਾ ਤਾਂ ਮੇਰੇ ਕੋਲ ਜਾਂਦੀ, ਮੈਂ ਦੂਸਰਾ ਲਾਉਂਗਾ ਸਾਰੀ।
ਨਹੀਂ ਤਾਂ ਧੁੱਪ ਹੋ ਗਏ ਨਾ।
ਹਾਂ, ਛੋਟੇ ਹੁੰਦੇ ਤੋਂ ਲੈ ਗਈ ਐਡੀ ਗੱਲ ਨਹੀਂ ਤੇ ਪੱਟੀ ਆ ਬਾਪੂ ਉਹ ਮੁੜ ਕੇ ਨਾ ਆ ਸਰਪੰਚ ਨੂੰ ਮੈਂ ਸਰਪੰਚ ਆ ਵੀ ਫੇਰ ਲੱਗ ਆ ਗਈ ਮੇਰੀ ਪੈਲੀ ਚ ਮੇਰੇ ਤੇਰੀ ਚ ਮੇਰੀ ਪੈਲੀ ਮੇਰੇ ਨਾਲ ਲੱਗਦੀ ਹੈ।
ਸਰਪੰਚ ਕਹਿੰਦਾ ਸਾਡਾ ਵੀ।
ਅੱਛਾ, ਉਹਨੇ ਇਹ ਗੱਲ ਆਖੀ ਤੇ ਮੈਂ ਉਹਨੂੰ ਆਖਿਆ, ਮੈਂ ਆਪ ਸੋਚੀ, ਉਹ ਸਿਆਣੇ ਬੰਦੇ ਆ ਨਾ, ਇਹਨੂੰ ਉਹਦੇ ਬਾਤਾ ਤਿੰਨ ਭੈਣਾਂ ਇਹਦੀਆਂ ਤੇ ਉਹਦੇ ਜਾਨ ਨਹੀਂ ਹੈਗੀ, ਚੱਲ ਮੌਕਾ ਵੇਖ ਲਓ ਮੇਰੀ ਜਾਨ ਆ ਤਾਂ ਮੈਂ ਆਪਾਂ ਇਹ ਪਿੰਡ ਥਾਂ ਦੀ ਆ ਦਾ ਮੁਖਿਆ ਦਾ ਮੁੱਖਾ ਲੱਗ ਜੂ ਤੇਰੇ ਆਖੇ। ਮੈਂ ਜੋ ਮੈਂ ਉਹਨੂੰ ਹੱਥੀਂ ਪਾਇਆ, ਉਹਨੇ ਲੱਗ ਹੀ ਜਾਣਾ, ਇਹ ਗੱਲ ਛੱਡ ਦੋ। ਉਹਦਾ ਸਭ ਕੁਛ ਸਮਾਨ ਨੂੰ ਚੁਕਾ ਕੇ ਮੈਂ ਚਲੇ ਗਿਆ ਬੰਬੇ। ਬੰਬੇ ਮੈਂ ਉਹਨੂੰ ਫੇਰ ਫੋਨ ਲਾਇਆ, ਮੇਰੇ ਕੋਲ ਫੋਨ ਲਾਇਆ ਮੈਨੂੰ, ਮੇਰੇ ਕੋਲ ਆਪਣਾ ਪਿੰਡ ਦਾ ਸੱਜਣਾ।
ਦੋ ਹਜ਼ਾਰ ਸੱਤ ਚ ਛੱਡਿਆ?
ਆਹੋ, ਉਹਨੂੰ ਮੈਨੂੰ ਆਦਾ ਵੀ ਫੋਨ ਲਾ ਲਾ ਉਹਨੂੰ।
ਸੋਲਾਂ ਤੇ ਉੱਨੀ ਸਾਲ ਹੋ ਗਏ।
ਮੈਂ ਫੋਨ ਮੈਂ ਲਾ ਇੰਨਾ ਗਰੀਬ ਬੰਦੇ ਕੋਲ ਬੈਠਾ ਚੰਡੀਗੜ੍ਹ ਪਾਸ, ਮੈਂ ਇਹਨੂੰ ਬੁਲਾਇਆ, ਮੈਨੂੰ ਫੋਨ ਕਰ ਲੱਖਾਂ ਬੰਦੇ ਲਾਇਆ ਕਰ ਮੇਰੇ ਭਾਵੇਂ ਉਹੀ ਤੁਰੇ ਫਿਰਦੇ, ਜਿਹਨੂੰ ਮਰਜ਼ੀ ਵੀਹ ਸਾਲ ਦਾ ਮੇਰੇ।
ਆਏ ਤੇ ਉਹ ਗਿਆਰਾਂ ਬਾਰਾਂ ਸਾਲ। ਨਹੀਂ, ਤੂੰ ਬਾਬਾ ਲੀਡਰ ਹੈ।
ਹਾਂ ਹਾਂ।
ਮੈਂ ਆਪ ਹੀ ਬੁਲਾਇਆ।
ਗੱਲ ਸੁਣੀ ਜਾਓ ਜੀ ਇਹਦੀ।
ਅੱਛਾ, ਉਹ ਮੁੜ ਕੇ ਨਾ ਮੈਂ ਸਰਪੰਚ ਨੂੰ ਫੋਨ ਲਾਇਆ ਵੀ ਆਪਾਂ ਥਾਂ ਛੱਡਣਾ ਨਾ ਤੇ ਮੁੱਖਾ ਸਮਾਨ ਚੁੱਕ ਲੈਂਦਾ। ਉਹਨੇ ਇੱਟਾਂ ਸਟਾਈ ਦੀ ਇੱਟਾਂ ਸਟਾਈਆਂ, ਫਿਰ ਭਰਤੀ ਪਵਾਈ, ਕੁਛ ਕੋਲੇ ਬੈਠਾ ਹੀ।
ਤੇ ਤੇਰੀ ਪੈਲੀ ਕਿੱਥੇ ਹੈ?
ਪੈਲੀ ਸਰਦਾਰ ਜੀ ਹੁੰਦੀ ਤੇ ਮੈਨੂੰ ਅੱਜ ਆ ਗੱਲਾਂ ਸੁਣਨ ਦੀ ਲੋੜ ਪੈਣੀ ਸੀ। ਉਦੋਂ ਹਾਲਾਤ ਪਤਾ ਨਹੀਂ ਕੀ ਕੀਤੇ ਘਰਦਿਆਂ ਨੇ, ਮੇਰਾ ਤੇ ਜਨਮ ਵੀ ਨਹੀਂ ਸੀ ਉਦੋਂ ਹੋਇਆ। ਮੈਂ ਐਵੇਂ ਗੱਲ ਕਹੀ ਜਾਵਾਂ, ਠੀਕ ਆ, ਭਾਊ ਦਾ ਯੋਗਦਾਨ ਹੀ ਇਹ ਪੈਗ ਸ਼ੈਗ ਲਾਉਂਦੇ ਇਕੱਠਾ ਆ ਮੈਂਬਰ ਦਾ ਤੇ ਆ ਵੀਰ ਵੱਲ ਮੇਰਾ ਆਉਣ ਜਾਣਾ ਪੂਰਾ।
ਤੇ ਤੂੰ ਚੰਗੀ
ਇਹਦੇ।
ਪਿੰਡ ਬੰਦਿਆਂ ਦਾ ਮੇਰਾ ਜ-
ਪਿਆਰ ਰੱਖਿਆ ਕਰ ਸਾਰਿਆਂ ਨਾਲ, ਪਿਆਰ ਰੱਖਿਆ ਕਰ।
ਸਰਦਾਰ ਜੀ, ਮੈਂ ਤੇ ਇਹਨਾਂ ਨੂੰ ਪਿਆਰ ਕਰਦਾ, ਜੱਫੀਆਂ ਪਾਉਣਾ ਆ, ਇਹ ਜਾਣ ਕੇ ਮੈਨੂੰ ਗਾਲਾਂ ਕੱਢੀ ਜਾਂਦੇ ਆ।
ਅਸੀਂ ਨਹੀਂ ਜੱਫੀ, ਇਹਦੀ ਜੱਫੀ।
ਨਹੀਂ ਨਹੀਂ, ਮੇਰੀ ਗੱਲ ਸੁਣੋ।
ਇਹਦਾ ਘਰ ਵਾੜਨ ਵਾਲਾ ਬੰਦਾ ਨਹੀਂ ਗਾ, ਤੁਸੀਂ ਜੱਫੀਆਂ ਦੀ ਗੱਲ ਕਰਦੇ ਭਾਜੀ, ਅਸੀਂ ਅਸੀਂ ਨਾ ਮੰਮਟਿਆਂ ਦੀ ਪੈਲੀ ਆ ਕਿ ਸਾਡੀ ਪੈਲੀ ਨਹਿਰੋਂ ਪਾਰ ਆ।
ਨਹੀਂ, ਪਿਆਰ ਰੱਖਿਆ ਕਰ।
ਉੱਥੇ ਅਸੀਂ ਨਾ ਰਾਹ ਵੜੇ ਉਹਨਾਂ ਟਰੈਕਟਰ ਨੂੰ ਘਾ ਲੰਘਾ ਕੇ, ਵੱਡੇ ਟਰੈਕਟਰ ਉਹਨਾਂ ਨੂੰ ਫੋਰ ਬਾਈ ਫੋਰ ਤੇ ਕੱਚਾ ਰਾਹ ਵਾ ਤੇ ਬੜੇ ਚਲੇ ਚੁਲੇ ਪੈਂਦੇ ਉੱਥੇ ਅਸੀਂ ਕਿਕਰਾਂ ਵੱਢ ਕੇ
ਚਾਚਾ ਸਾਹਿਬ ਕੋਲ।
ਹੈਲੋ ਕਰ ਲੈ ਇੱਥੇ।
ਟਾਹਣੀਆਂ ਟੂਣੀਆਂ ਵੱਢ ਕੇ ਥਾਂ ਬਣਾਉਣ ਲੱਗੇ। ਇਹਨੇ ਸਾਨੂੰ ਜਦ ਥਾਂ ਬਣਾਉਣ ਲੱਗੇ ਤੇ ਤਿੰਨ ਟਰੈਕਟਰ ਉੱਥੇ ਵਗੰਦਾ ਸੀ, ਕੋਈ ਕਿਰਾਇਆ ਮਾਰਨ ਦਿਆ ਸੀ ਤੇ ਕੋਈ ਵਾਹੁਣ ਦਿਆ ਸੀ। ਇਹਨੇ ਉੱਥੇ ਵੀ ਗਾਰਡ ਘੱਲਿਆ ਤੇ ਸਾਡੇ ਤੇ ਪਰਚਾ ਕਰਾਉਣ ਲੱਗਾ।
ਮੈਂ ਆਖਿਆ ਜੀ ਸਾਬਤ ਕਰ ਦੋ ਤੇ ਮੈਂ ਤੀ
ਮੈਂ ਸਾਬਤ ਵੀ
ਸਾਬਤ ਸਾਰਾ ਕੁਝ ਕਰਾਂਗੇ।
ਗਾਰਡ ਨੂੰ ਸੱਦ ਲਓ ਨਾ, ਮੇਰੇ ਮੱਥੇ ਤੇ ਲਾਓ, ਕਿਹੜਾ ਗਾਰਡ ਆ, ਕਿੱਥੇ ਆ, ਉਹ ਕੀ ਮੈਨੂੰ ਪਤਾ ਉਹ ਲਾਗ ਹਾਂਜੀ।
ਕਈ ਵਾਰ ਨਾ ਕਈ ਵਾਰ ਨਾ ਕਈ ਵਾਰ ਨਾ ਬੰਦੇ ਨੂੰ ਵਹਿਮ ਪੈ ਜਾਂਦਾ ਵੀ ਇਹੋ ਸਾਰੇ।
ਹਾਂਜੀ, ਬਸ ਗੱਲ ਆ ਆ।
ਕਰਦਾ ਹੀ ਇਹ ਆ ਜੀ, ਸਾਰਾ ਪਿੰਡ ਕਹਿੰਦੇ ਆ।
ਕੋਈ ਸਰਦਾਰ ਜੀ ਪਿੰਡੋਂ ਪੁੱਛ ਲਓ।
ਲੈ ਹਾਂ, ਕੱਲਾ ਬੰਦਾ ਹੀ, ਹੋਰ ਨਹੀਂ।
ਇਹ ਇਕੱਲਾ ਭਰਾ।
ਅਸੀਂ ਕੁੜੀ ਨੂੰ ਨਹੀਂ ਮਾੜਾ ਕਹਿੰਦੇ।
ਇਹਦੇ ਨਾਲ ਭਾਈ ਕੋਈ ਬੰਦਾ ਕਾਹਤੋਂ ਨਹੀਂ ਆਣਾ?
ਮੰਤਰੀ ਸਾਹਿਬ, ਮੇਰੀ ਗੱਲ ਸੁਣ ਲਓ।
ਇੱਕ ਬੰਦਾ ਵੀ ਹੈਗਾ ਪਿੰਡ 'ਚ, ਇੱਕ ਹੀ ਆ ਬੰਦਾ ਜਿਹਦੇ ਨਾਲ ਹੋਵੇ।
ਮੇਰਾ ਮੁੰਡਾ ਹੋਣ ਵਾਲਾ ਸੀ, ਕੁਛ ਨਹੀਂ ਪਿਆ। ਫੇਰ ਆ ਗਿਆ ਕਣਕਾਂ ਦਾ ਸੀਜ਼ਨ।
ਕੁੜੀ ਦੇ ਮੂੰਹ ਨੂੰ ਚਲੋ।
ਭਾਈ ਥਾਂ ਨਹੀਂ ਅੱਗੇ ਪੰਦਰਾਂ ਵੀਹ ਮਰਲੇ।
ਫੇਰ ਆ ਗਿਆ ਕਣਕਾਂ ਦਾ ਸੀਜ਼ਨ।
ਇੱਕ ਲੱਖ ਅੱਸੀ ਹਜ਼ਾਰ ਮੁੱਲ ਜੇ ਸਾਡੇ ਪਿੰਡ ਥਾਂ ਦਾ।
ਆ ਗਿਆ, ਤੂੜੀ ਘਰੇ ਆਈ, ਤੂੜੀ ਜਿਹੜੀ ਖਿਲਰੀ ਅਸੀਂ ਉਹਨੂੰ ਅੱਗ ਲਾਈ। ਇਹਨਾਂ ਦੇ ਨਾਲ ਇੱਕ ਕੁਲਵੰਤ
ਉਹ- ਉਹ ਵੀ ਨਜਾਇਜ਼ ਹੀ ਗੱਲ ਬਾਕੀ ਵੀਰ, ਇਹ ਵੀ ਮੈਂ ਕਿਹਾ ਵੀ ਲਾਈ ਨਜਾਇਜ਼ ਹੀ ਏ।
ਉਹਨੇ ਆਈ ਅੱਗ ਲਾਤੀ।
ਪੇੜਾ ਨਾ ਮਾਰਨ ਉਹਦੇ।
ਮਹਾਰਾਜ ਯਾਰ, ਮੈਂ ਜੇ ਬਾਲਣ ਨੂੰ ਅੱਗ
ਤੂੜੀ ਅੱਗ ਲਾਤੀ।
ਉਹਦੇ ਚਪੇੜਾਂ ਮਾਰ ਕੱਢੀਆਂ ਨੇ ਬੜੀ ਬਾਂਹ।
ਓਏ ਰੋਂਦਾ ਕਿਉਂ? ਓਏ ਉਹਦੀ ਕੁੜੀ ਦੀ ਗੱਲ ਸੁਣ ਲੈਂਦੇ, ਖਲੋ ਜਾ ਤੂੰ, ਕੱਲਾ ਹੀ ਬੋਲੀ ਜਾਂਦਾ ਵੀ ਸੁਣ।
ਫਿਰ ਤੂੜੀ ਉਹ ਖਰਾਬ ਸੀ ਜਿਹੜੀ ਗੰਦੀ, ਉਹਨੂੰ ਅਸੀਂ ਅੱਗ ਲਾਤੀ। ਇਹਨਾਂ ਦੇ ਨਾਲ ਉਹ ਗੁਰਦੁਆਰੇ ਸੇਵਾ ਕਰਦਾ ਕੁਲਵੰਤ ਸਿੰਘ, ਉਹਨੇ ਆਣ ਕੇ ਬਾਲਟੀ ਪਾਣੀ ਦੀ ਪਾਤੀ। ਉਹਨੂੰ ਇੰਨੀ ਗੱਲ ਗਈ ਕਿ ਕੋਈ ਨਹੀਂ, ਅਸੀਂ ਲਾਗੇ ਖਲੋਤੇ ਆ, ਜੇ ਬਾਲਣ ਨੂੰ ਅੱਗ ਲੱਗੂਗੀ ਤੇ ਅਸੀਂ ਪਾਣੀ ਪਾ ਦਾਂਗੇ। ਉਹਨਾਂ ਜਾ ਕੇ ਦਰਖਾਸਤ ਦੇਤੀ ਕਿ ਇਹਨੇ ਮੇਰੇ ਗਲ ਪੈ, ਝੂਠੀ ਦਰਖਾਸਤ ਦੇਤੀ। ਫਿਰ ਸ਼ਾਮੀ ਉਹਨਾਂ ਨੇ ਆਣ ਕੇ ਪੁਲਿਸ ਹਾਂਜੀ, ਸ਼ਾਮੀ ਆਣ ਕੇ ਪੁਲਿਸ ਆਈ ਹੈ, ਦੁਪਹਿਰੇ ਜੇ ਪੁਲਿਸ ਆਈ ਹੈ, ਘਰੇ ਨਹੀਂ ਹੈਗੇ।
ਉਹ ਉਸੇ ਥਾਂ ਤੋਂ ਮਤਲਬ ਵੀ
ਇਹ ਕਿ ਤੁਹਾਡਾ ਫੈਸਲਾ ਇੰਨੇ ਵਜੇ ਤੇ ਤੁਸੀਂ ਆਏ। ਇਹ ਉੱਥੇ ਮਿਲ ਕੇ ਅਮ, ਥਾਣੇਦਾਰ ਨੂੰ ਤੇ ਆ ਗਏ ਆ। ਫਿਰ ਇਹਨਾਂ ਦੇ ਘਰੇ ਕੁਲਦੀਪ ਮੈਂਬਰ ਦੇ ਘਰੇ ਅੰਕ- ਭਾਜੀ ਦੇ ਕੇ ਗਏ ਆ ਸੀ। ਇਹ ਤੇ ਜੱਗਾ ਵਾ ਕੋਈ ਉਥੋਂ ਸਾਡੇ ਪਿੰਡ ਦਾ, ਤੇ ਇਹਦੇ ਇਹਨਾਂ ਨੂੰ ਮੈਂ ਆਪ ਘੱਲਿਆ ਕਿ ਤੁਸੀਂ ਉਧਰ ਜਾ ਕੇ ਕਹੋ ਕਿ ਮੈਂ ਉਹਦੇ ਗੱਲ ਨਹੀਂ ਪਿਆ।
ਹੱਥ ਤੇ ਮਲਾਸ ਹੈ।
ਠੀਕ ਆ। ਫਿਰ ਇਹਨਾਂ ਉਧਰੋਂ ਇਹਨਾਂ ਗੱਲ ਕੀਤੀ ਕਿ ਗੁਰਦੁਆਰੇ ਆਣ ਕੇ ਸਹੁੰ ਖਾ ਜੇ ਕਿ ਅਸੀਂ ਗੱਲ ਨਹੀਂ, ਮੈਂ ਗੱਲ ਇਹਦੇ ਨਹੀਂ ਪਿਆ।
ਮੰਮਾ ਲੋਕ ਦੱਸਦੇ ਫਿਰਦੇ ਮੰਤਰੀ ਮਿਲਾਉਂਦੇ ਆ।
ਗੁਰਦੁਆਰੇ ਸਹੁੰ ਦੇਣ ਗਏ, ਇਹਨਾਂ ਪਾਰਕ ਦੇ ਲਾਗੇ ਸਾਰੇ ਇਹਦੇ ਗਲ ਪੈ ਗਏ ਆ। ਪੱਗ ਵੀ ਇਹਨਾਂ ਲਾਈ ਜੇ।
ਜਾਣ ਬੁੱਝ ਕੇ ਨਜਾਇਜ਼। ਮੈਂ ਫੇਰ ਮੈਂ ਕਿਹਾ ਚਲੋ ਕੋਈ ਨਹੀਂ, ਇਹਨਾਂ ਗੁਣ ਕੀਤੇ ਆ ਨਹੀਂ।
ਫਿਰ ਦੋ ਦਿਨ ਮੰਜੇ ਤੋਂ ਨਹੀਂ ਉੱਠ ਸਕਿਆ, ਲੱਕ ਦੇ ਵਿੱਚ ਲਾਸ਼ਾਂ
ਮੈਂ ਫੇਰ ਵੀ ਕਿਤੇ ਨਹੀਂ ਗਿਆ। ਮੈਂ ਕਿਹਾ ਮਹਾਰਾਜ ਦੇ ਘਰਾਂ ਦੇ ਹੁੰਦੇ ਡੇਰੇ ਆ, ਕਿਤੇ ਨਾ ਕਿਤੇ ਇਨਸਾਫ ਮਿਲੇ।
ਫਿਰ ਉਹ ਗੱਲ ਨਿਬੜੀ ਹੋਈ, ਚਲੋ ਅਸੀਂ ਅੱਛਾ ਅੱਛਾ।
ਚੱਲ ਕੋਈ ਨਹੀਂ, ਬਾਲਣ ਬਾਲਦੇ, ਸਿਆਲ ਚ ਲੋਕਾਂ ਬਾਲਣ ਬਾਲਿਆ।
ਅਸੀਂ ਇੱਕ ਦਾਣਾ ਵੀ ਕਿਤੇ ਬਾਲਣ ਦਾ ਨਹੀਂ ਉਹ ਬਾਲਿਆ ਕਿ ਨਹੀਂ। ਗੁਰੂ ਨੂੰ ਗੁਰੂ ਨੂੰ ਯਾਰ ਆ- ਜਿੰਨਾ ਤੁਹਾਨੂੰ ਪਿਆਰ ਗੁਰੂ ਨਾਲ ਓਨਾ ਹੀ ਸਾਨੂੰ।
ਗੁਰੂ ਨੂੰ ਥਾਂ ਨਹੀਂ ਛੱਡਣ ਬਾਲਣ ਕਿੱਦਾਂ ਛੱਡੇਗਾ?
ਨਹੀਂ, ਉੱਥੇ ਆਪਾਂ ਗੱਲ ਸੁਣੋ।
ਫੇਰ ਇਹਨਾਂ ਬਾਲਣ ਲਿਆ ਕੇ ਇਹ ਘਰੇ ਨਹੀਂ, ਇਹਨਾਂ ਵੀਰਵਾਰ
ਵੀਰ ਜੀ, ਨਗਰ ਕੀਰਤਨ ਸੰਗਤ ਆਉਂਦੀ ਜੇ, ਬਹਿੰਦੀ ਜੇ, ਖਲੋਂਦੀ ਜੇ।
ਨਹੀਂ, ਉਹਨੂੰ ਸਾਫ਼ ਕਰਕੇ ਤੇ
ਬੰਦ ਕਰ।
ਅਸੀਂ ਕਹਿੰਦੇ ਨੇ ਲਵਾ ਦਿਓ।
ਹਾਂ, ਲੈ ਕੇ
ਗੱਲ ਸੁਣੋ।
ਇਹਦੇ ਵਾਲੇ ਪਾਸੇ ਹੀ
ਇੱਕੋ ਮਿੰਟ, ਗੱਲ ਤਾਂ ਸੁਣੋ, ਇੱਕੋ ਮਿੰਟ ਸੁਣੋ, ਇੱਕੋ ਮਿੰਟ, ਇੱਕੋ ਮਿੰਟ। ਆਪਾਂ ਉੱਥੇ ਨਾ ਉਹਨੂੰ ਵਲੀਏ, ਨਾ ਆਪਾਂ ਉੱਥੇ ਇਹ ਰੂੜੀ ਸੁੱਟੇ।
ਹਾਂਜੀ, ਹਾਂਜੀ, ਬਿਲਕੁਲ।
ਇੱਕ ਮਿੰਟ ਹੋਇਆ, ਨਾ ਤੁਸੀਂ ਬਾਲਣ ਲਾਓ, ਉਹਨੂੰ ਆਪਾਂ ਨਾ ਪੱਧਰਾ ਕਰਕੇ ਤੇ ਇੰਟਰਲਾਕ ਟਾਈਲਾਂ ਸਰਕਾਰੀ ਲਵਾ ਦਿੰਦੇ ਆ, ਉਹ ਥਾਂ ਸਰਕਾਰੀ।
ਮਿੱਟੀ ਪਈ ਹੈ ਸਰਦਾਰ ਜੀ, ਮਿੱਟੀ ਪਈ ਹੈ ਉੱਥੇ।
ਗਿਆਰਾਂ ਫੁੱਟ ਰਾਹ ਛੱਡ ਕੇ ਉਧਰਲੇ ਬੰਨੇ ਕੰਧ ਕਰਦੇ ਨੇ, ਬਾਕੀ ਹੀ ਛੱਡ ਦਿੰਦੇ ਆ, ਦੂਜੇ ਬੰਨੇ ਨਹੀਂ ਕਰਦੇ।
ਇਹਦੇ ਜਿਹੜਾ ਗੇਟ ਨੂੰ ਬਾਈ ਯਾਰਾਂ
ਇਹ ਇਹ ਇਹਦੇ ਗੇਟ ਨੂੰ ਚਲੋ ਯਾਰਾਂ ਨਾਲ ਛੱਡੋ, ਤੇਰਾਂ ਛੱਡ ਦੋ।
ਨਹੀਂ ਭਾਈ, ਸਰਪੰਚ ਨੇ ਛੱਡੀ ਗਈ ਯਾਰ, ਅੱਠ ਫੁੱਟ ਛੱਡ ਦਿੰਦੇ ਫਿਰ ਗਿਆਰਾਂ ਕਰਦੇ ਆ ਸਰਪੰਚ ਦਾ ਵੀ।
ਸਰਦਾਰ ਜੀ, ਦੇਖੋ ਕੰਧ ਦਾ
ਚੌਦਾਂ ਫੁੱਟ ਪਰਲੇ ਬੰਨੇ ਹੈਗੀ, ਫਿਰ ਪਰਲੇ ਬੰਨੇ ਕੱਢ ਦੇ।
ਪਰਲੇ ਬੰਨੇ ਵੀ ਯਾਰਾਂ ਉਹ ਦੱਸਣ ਦੇ।
ਨਹੀਂ ਜੀ,
ਸਰਦਾਰ ਜੀ, ਕੰਧ ਨਹੀਂ, ਜਦੋਂ ਮੈਂ ਲਿਖ ਕੇ ਦੇ ਦਿੰਦਾ ਜਾਂ ਮੈਂ ਵਲਦਾ ਨਹੀਂ, ਇਹ ਵੀ ਨਾ ਇਹ ਵੀ ਵਰਤੀ ਜਾਣ ਤੇ ਕੋਈ ਗੱਲ ਜਿਹੜੀ ਗੱਲ ਆ ਇਹਦੇ ਮੱਥੇ ਗਾੜੀ ਤੁਸੀਂ ਸਰਦਾਰ ਜੀ ਆ ਵੇਖ ਕੇ ਦੱਸ ਦੋ ਕਿ ਉਹ ਮੱਥੇ ਦੇ ਬਣਦਾ ਆ।
ਇਹਨੂੰ ਭਾਈ ਕੰਧ ਦਾ ਕੀ ਡਰ ਆ?
ਇੱਕ ਮਿੰਟ ਸੁਣੋ ਇੱਕ ਮਿੰਟ
ਭਾਈ ਰੋਜ਼ ਨਹੀਂ
ਹਾਂ।
ਗੱਲ ਤੇ ਸੁਣੋ। ਨਹੀਂ, ਮੇਰੀ ਗੱਲ ਗੱਲ ਸੁਣ, ਜਿਆਦੀ ਉੱਚੀ ਨਾ ਕਰਿਓ।
ਕੰਧ ਦਾ ਨਿਬੇੜੋ ਜ਼ਰੂਰ। ਐਡੀ ਕਰਦਾ।
ਐਡੀਡੀ ਕਰ, ਐਡੀਡੀ ਕਰ।
ਪੰਜ ਪੰਜ ਫੁੱਟ ਕਰਦਾ।
ਨਹੀਂ, ਪੰਜ ਨਹੀਂ, ਐਡੀਡੀ ਦੋ ਢਾਈ।
ਸਰਦਾਰ ਜੀ,
ਫੇਰ ਇਹਨੇ ਘਰ ਦੇਣੇ।
ਉਹ ਚਲੋ ਸੀਮੈਂਟ ਕਰਕੇ ਪਲਸਤਰ ਕਰੋ।
ਨਹੀਂ ਢਾਉਂਦਾ ਮੈਂ।
ਅਸੀਂ ਗਿਆਰਾਂ ਫੁੱਟ ਛੱਡ ਦਾਂਗੇ।
ਗਿਆਰਾਂ ਫੁੱਟ।
ਗਿਆਰਾਂ ਨਹੀਂ, ਪੰਦਰਾਂ ਫੁੱਟ ਤੇ
ਪੰਦਰਾਂ
ਜੇ ਕੰਧ ਜੇ ਕੰਧ ਨਹੀਂ ਕਰਦੇ ਤੇ ਫਿਰ ਤੇ ਮੇਰਾ ਲੰਘੀ ਜਾਂਦਾ ਉਤਰਾ ਹੀ।
ਇਹਨੇ ਪਤਾ ਕੀ ਕੀਤਾ, ਇਹਦਾ ਬੂਹਾ ਜਿਹਾ ਅੱਠ ਫੁੱਟ।
ਇੱਕੋ ਮਿੰਟ।
ਉਹ ਗਾਂ ਵੱਡੇ ਵੀ ਹੋਣੇ ਆ ਬੂਹੇ, ਗਾਂ ਸੋਚ।
ਬੂਹਾ ਵੱਡਾ ਜਿੰਨਾ ਬੂਹਾ ਵੱਡਾ ਕਰ ਲੂ ਨਾ ਜੀ, ਉਹਦੀ ਅਸੀਂ ਗਲੀ ਛੱਡ ਦਾਂਗੇ।
ਇੱਕ ਮਿੰਟ ਕਾਲੇ। ਉਹ ਹੁਣੇ ਕਰ ਲਾ ਵੱਡਾ, ਤੇਰਾਂ ਫੁੱਟ ਕਰ ਲਾ।
ਨਹੀਂ ਨਹੀਂ ਨਹੀਂ।
ਕੁਲਦੀਪ ਸਿੰਘ
ਨਹੀਂ, ਚੱਲ ਇਹ ਬੁੱਝੀ ਕਰਕੇ ਤੇ ਕਰਦੇ ਫਿਰ। ਇਹਦੀ ਹੱਲਾ ਗਿਆਰਾਂ ਫੁੱਟ ਦੀ ਹੱਲਾ ਲੰਘਣ ਗਈਆਂ ਤੇ ਟਰਾਲੀ ਲੰਘਣ ਦਈ ਆ।
ਟਰਾਲੀ ਦੇ ਵਿੱਚ
ਸਰਦਾਰ ਜੀ, ਲਿਖਤ ਕਰਾ ਕੇ ਹੋ ਜੇ, ਚਲੋ ਸੱਚ ਦੀ ਤੁਸੀਂ ਗੱਲ ਕਰਦੇ ਹੋ।
ਕੰਧ ਅਸੀਂ ਗਿਆਰਾਂ ਫੁੱਟ ਭਾਈ ਅੱਠ ਛੱਡਦੇ ਆ, ਸਰਪੰਚ ਸਾਹਿਬ ਨੇ ਗਿਆਰਾਂ ਛੱਡਤੀ।
ਵੇਖੋ, ਤੁਸੀਂ ਮੇਰੇ ਭਰਾ ਜੇ, ਜਿਹੜੀ ਅਹ, ਪਰੇ ਹੁੰਦੀ ਨਾ, ਤੁਸੀਂ ਪਰੇ ਜੀ।
ਹਾਂਜੀ।
ਪਰੇ ਹੁੰਦੀ ਰੱਬ ਵਰਗੀ। ਆਪਾਂ ਵੀ ਇਸ ਗੱਲ ਦੇ ਹੱਕ 'ਚ ਨਹੀਂ ਵੀ ਇਹ ਗੁਰੂ ਘਰ ਦਾ ਥਾਂ ਮੱਲੇ, ਇਹ ਮੱਲੇ।
ਹਾਂ, ਮਲਦਾ ਮੈਂ ਲਿਖ ਕੇ ਦੇ ਦਿੰਦਾ ਯਾਰ।
ਨਹੀਂ ਤਾਂ ਲਗਾਉਣਾ ਨਹੀਂ ਯਾਰ।
ਗੱਲ ਤੇ ਸੁਣੋ, ਲਿਖਾਉਣ ਦੀ ਲੋੜ ਹੀ ਨਹੀਂ। ਉਹ ਤੇ ਜਦੋਂ ਕੰਧ ਹੋ ਗਈ, ਕੰਧ ਪਲਸਤਰ ਹੋ ਗਈ, ਉਹ ਮੁੜ ਕੇ ਨਾ ਢਹਿਣੀ ਆ।
ਹਾਂਜੀ।
ਨਾਲੇ ਪਿੰਡ ਨੂੰ ਵੀ ਦੀਦਾ ਹੁੰਦਾ ਸਾਰਾ, ਨਾਲੇ ਆਪਾਂ ਆਪਸ ਵਿੱਚ ਬੈਠੇ ਗੱਲ ਕਰਦੇ ਆ, ਬੰਦੇ ਵੀ ਕੋਈ ਚੀਜ਼ ਹੁੰਦੀ ਆ। ਤੇ ਆਪਾਂ ਤੇਰਾਂ ਫੁੱਟ ਨੂੰ ਚਲੋ ਬਾਕੀ ਗੱਲ ਤੇ ਸੁਣ ਲਓ, ਗੱਲ ਸੁਣ ਲਓ, ਇੰਟਰਲਾਕ ਟਾਇਲ ਤੁਹਾਨੂੰ
ਤੇਰਾਂ ਨਹੀਂ,
ਪ੍ਰਧਾਨ ਜੀ, ਬੈਠੋ।
ਇੰਟਰਲਾਕ ਟਾਇਲ ਤੁਹਾਨੂੰ ਮੈਂ
ਮੰਨੋ ਗੱਲ, ਬੈਠੋ, ਉਹ ਸੋਫੇ ਤੇ ਬਹਿ ਜਾਓ।
ਜਦੋਂ ਗੁਰੂ ਘਰ ਦਾ ਕੋਈ ਨਗਰ ਕੀਰਤਨ ਹੁੰਦਾ।
ਮੇਰੀ ਗੱਲ ਸੁਣੋ।
ਬਹਿ ਜਾ ਵੀਰ, ਬਹਿ ਜਾ।
ਤੁਸੀਂ ਦਿੱਤਾ ਵੀ ਅਮਨ ਨੂੰ ਆਖਿਆ
ਬਹਿ ਜਾ ਪਿੱਛੇ ਬਹਿ ਜਾ।
ਚਲੋ ਅੱਠ ਤੋਂ ਗਿਆਰਾਂ ਫੁੱਟ
ਬਹਿ ਜਾ ਪਿੱਛੇ ਬਹਿ ਜਾ, ਪਿੱਛੇ ਹੋ ਬਹਿ ਜਾ, ਬਹਿ ਜਾ।
ਗਿਆਰਾਂ ਹੀ ਕਰਦਾ, ਮੁੜ ਕੇ ਪੁਲਿਸ ਨੇ ਘੱਲ ਦਿੱਤੀ। ਇਹ ਤੁਸੀਂ ਆਖਣਾ ਕਿ ਮੈਂ ਪੁਲਿਸ ਨਹੀਂ ਘੱਲਣੀ, ਇਹਨੇ ਚੌਂਕੀ ਆਖਿਆ ਵੀ ਚੌਂਕੀ ਥਾਣੇਦਾਰ ਨੂੰ ਫੋਨ ਕਰ ਦੋ, ਤੇ ਫਿਰ ਵੀ ਬਾਵਜੂਦ ਵੀ ਤੁਹਾਡੇ ਕਹਿਣ ਤੇ ਵੀ ਇਹਨੇ ਪੁਲਿਸ ਘੱਲੀ।
ਨਹੀਂ, ਇਹਨੇ ਕੀ ਘੱਲਣੀ, ਉਹ ਤਾਂ ਮੈਂ ਹੀ ਮੁੜ ਕੇ ਚੌਂਕੀ ਜਾ ਕੇ ਮੈਂ ਕਿਹਾ ਲੜਨਾ ਆਪਸ ਚ।
ਭਾਈ ਤੁਹਾਡਾ ਫੋਨ ਨਹੀਂ ਗਿਆ, ਸਾਨੂੰ ਪਤਾ ਵਾ।
ਨਹੀਂ, ਉਹ ਮੈਂ ਮੇਰੀ ਗੱਲ ਤਾਂ ਸੁਣ ਲਓ, ਉਹ ਮੈਂ ਕਿਹਾ ਲੜਨਾ ਮੇਰੀ ਗੱਲ, ਮੈਂ ਕੋਈ ਕਿਸੇ ਨੂੰ ਫੋਨ ਨਹੀਂ ਥੋੜਾ, ਮੈਂ ਇਹ ਲੜਨਾ, ਮੈਂ ਫੋਨ ਇਹ ਕੀਤਾ ਚੌਂਕੀ ਜਾ ਜੋ ਇਹ ਆਪਸ ਚ ਲੜਨਾ।
ਤੁਸੀਂ ਨਹੀਂ ਕਰ ਸਕਦੇ ਇਸ ਤਰ੍ਹਾਂ ਫੋਨ।
ਮੈਂ ਕਿਹਾ ਤੂੰ ਇਹ ਖਿਆਲ ਰੱਖਣਾ ਹੀ, ਇਹ ਆਪਸ ਚ ਲੜਨਾ, ਇਹ ਗੱਲ ਕਹੀ, ਹੋਰ ਨਹੀਂ ਆਪਾਂ ਗੱਲ ਕਹੀ ਕੋਈ।
ਨਹੀਂ ਭਾਈ, ਯਾਰਾ ਸਾਰਾ ਕੁਝ ਨਾ ਨਾ ਤੁਸੀਂ ਸਾਨੂੰ ਇੰਨਾ ਦਬਾਅ ਪਾਓ ਤੁਸੀਂ।
ਮੈਂ ਦਬਾਅ ਥੋੜਾ ਪਾਉਂਦੇ, ਮੈਂ ਤੇ ਪਿਆਰ ਨਾਲ ਤੁਹਾਨੂੰ ਕਹਿੰਦਾ, ਦਬਾਅ ਥੋੜਾ ਪਾਉਂਦੇ।
ਪਰਲੀ ਸਾਈਡ ਹੈਗੀ।
ਅੱਠ ਤੋਂ ਗਿਆਰਾਂ ਹੀ ਕਰਤੀ, ਇੱਥੇ ਗਿਆਰਾਂ ਫੁੱਟ ਮਿੰਤੇ ਵੇਖ ਲਓ, ਟਰਾਲੀ ਟਰੈਕਟਰ ਦਾ ਸਾਰਾ ਕੁਝ ਤਾਂ ਨਹੀਂ।
ਤੁਸੀਂ ਕੁਲਦੀਪ ਸਾਹਿਬ ਮੇਰੇ ਭਰਾ ਜੇ, ਮੈਂ ਦਬਾਅ ਪਾ ਕੇ ਥੋੜਾ ਕਹਿਣ ਦਿਆਂ ਤੁਹਾਨੂੰ, ਮੈਂ ਪਿਆਰ ਨਾਲ ਕਹਿੰਦਾ।
ਫਿਰ ਅੱਠ ਤੋਂ ਗਿਆਰਾਂ ਕੀਤੀਆਂ, ਮੈਂ ਵੀ ਬੰਦੇ ਨਾਲ ਲੈ ਕੇ ਤੁਰਦਾ ਵਾਂ।
ਉਹ ਆਪਾਂ ਕੋਈ ਵੀ ਗੱਲ ਪਿਆਰ ਨਾਲ ਕਰਾਂਗੇ, ਆਪਾਂ ਕੋਈ ਦਬਾਅ ਨਾ ਨਾ ਤੇ ਦਬਾਅ ਦੇ ਕੋਈ ਅਹ, ਲੱਗਦਾ ਕਿਸੇ ਥੱਲੇ ਤੇ ਨਾ ਕੋਈ ਕਿਸੇ ਦੇ ਦਬਾਅ ਹੇਠ ਆ ਕੇ ਕੋਈ ਗਲਤ ਫੈਸਲਾ ਲੈਂਦਾ ਹੀ ਹੈ।
ਸਰ ਜੀ, ਅੱਗੇ ਇਹਨਾਂ ਅੱਠ ਤੋਂ ਗਿਆਰਾਂ ਕੀਤੀ ਮੇਰੇ ਵੀ ਗਲੀ।
ਗਿਆਰਾਂ ਫੁੱਟ ਦੂਜੀ ਸਾਈਡ।
ਗਿਆਰਾਂ ਅੱਠ ਫੁੱਟ ਤੇ ਸਾਰਾ ਬੂਹਾ।
ਉਹ
ਬੰਦੇ ਨੇ ਪਿੱਛੇ ਬੰਨੇ ਨੂੰ ਜਾਈ ਸਜਾਈ ਹੈ।
ਇੱਕੋ ਮਿੰਟ ਦੇ ਦਿਓ।
ਇਹਨੂੰ ਕੋਈ ਸਰਪੰਚ ਤੋਂ ਫੈਸਲਾ ਲਿਆ ਨਾ, ਮੁੜ ਕੇ ਭੱਜਾ ਗਿਆ।
ਸਰਦਾਰ ਜੀ, ਤੇਰਾਂ ਫੁੱਟ ਜਿਹੜਾ ਆ, ਤੁਸੀਂ ਚਲੋ ਇਹ ਸਾਰੇ ਸਿਆਣੇ
ਤੇਰਾਂ ਫੁੱਟ ਨਹੀਂ ਦੇਣੀ ਅਸੀਂ ਇਹਨੂੰ, ਗਿਆਰਾਂ ਫੁੱਟ।
ਤੇਰਾਂ ਫੁੱਟ ਨਾ।
ਗਿਆਰਾਂ ਫੁੱਟ ਭਾਜੀ ਨੂੰ ਗਲੀ ਛੱਡ ਦਾਂਗੇ ਜੇ ਇਹਨੂੰ ਮਨਜ਼ੂਰ ਹੈ।
ਇੱਕ ਮਿੰਟ, ਜੇ ਤੂੰ ਇਹਨਾਂ ਦਾ ਪਿਆਰ ਰੱਖ ਦੋ।
ਪਿਆਰ ਆ ਭਾਜੀ।
ਪਿਆਰ
ਪਿਆਰ ਇਹਨਾਂ ਨਾਲ ਹੀ ਆ।
ਮੇਰੀ ਗੱਲ ਕਰ।
ਉਹਨੇ ਉਹ ਬੁਲਾ ਦੇਣਾ।
ਇਹ ਸਾਡਾ ਪਿਆਰ ਆ ਨਾ ਮੇਰੇ ਨਾਲ, ਜੀ ਪਹਿਲੇ ਚੌਕੀ ਇਕੱਠੇ ਨਾ ਮੇਰਾ ਸਾਰੇ ਬੰਦੇ ਆਓ ਚੱਲੀਏ ਤੇ ਤਲਾਸ਼ ਕਰਦੇ ਹੋਏ ਨਾ ਮੈਂ ਸ਼ਰਾਬ ਜੇ ਪਹਿਲਾਂ
ਸਾਰਿਆਂ ਹੀ ਛੱਡ ਦੇਣਾ ਸੀ। ਪਰ ਹੁਣ ਗੱਲ ਜੇ ਆਈ ਆ।
ਪਿਆਰ ਨਾਲ ਬੋਲਣ ਲਈ ਅਜੇ ਅਜੇ ਵੀ ਅਜੇ ਵੀ ਨਾ
ਕੋਠੇ ਪਾ ਕੇ
ਉਹਨੂੰ ਉਹਨੂੰ ਭੇਜ ਦਿਓ, ਉਹਨੂੰ ਬਾਲੀ ਕਾਲੀ।
ਅੜੀ ਪੱਤੀ ਕੋਈ ਨਹੀਂ ਸਰਦਾਰ ਜੀ, ਕੋਈ ਹੈ ਹੀ ਨਹੀਂ ਆ।
ਜਿਹੜੇ ਮਗਰਲੇ ਕੋਠੇ ਆ ਉਹਨਾਂ ਦੇ ਪੱਟੀ ਨੇ ਇੱਟ ਬਾਲੇ ਭਰਤੀਆਂ ਪਾ ਪਾ ਇਹਨੂੰ ਦਿੱਤੇ।
ਹੈ ਹੀ ਨਹੀਂ ਕੋਈ ਅੜੀ
ਉਹ ਹੀ ਆਪਦੇ ਗਾਡਰ ਪਾ ਕੇ ਇਹਨੂੰ ਦਿੱਤਾ।
ਗਾਡਰਾਂ ਤੱਕ ਬਾਲੇ ਖੋਦੇ, ਫਿਰ ਉਹ ਵੀ ਮੁੱਲ ਲਿਆ ਕੇ ਦਿੱਤੇ ਬਾਲੇ।
ਕੀਤਾ ਦੱਸ ਜਿਹੜੀ
ਐਨੀ ਪਰਤਾਈ ਸਾਡੇ
ਇਹ ਮੈਂ ਤੁਹਾਨੂੰ ਦੱਸਦਾ ਆ, ਆ ਭਾਊ ਦਾ ਆ ਭਾਊ ਜੀ ਸੋਹ ਦਾ, ਇਹਦਾ ਵੀਰ ਦਾ, ਐਵੇਂ ਮੈਂ ਤੁਹਾਨੂੰ ਕਹਾਂ ਇਹਦੇ ਨਾਲ ਰੋਟੀ ਵੀ ਖਾਧੀ। ਇਹ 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 ਇਹਦੇ ਦੋਵਾਂ ਬੰਦਿਆਂ ਦਾ ਤੇ ਆ ਤੀਜਾ ਮੈਂਬਰ ਸਾਹਿਬ ਆ। ਇਹਨਾਂ ਬੰਦਿਆਂ ਦੀ ਮੈਂ ਤੁਹਾਨੂੰ ਆਉਂਦੇ ਗੱਲ ਉਧਰ ਵੀ ਤੁਹਾਨੂੰ ਮੈਂ ਦੱਸ ਕੇ ਗਿਆ ਤੇ ਨਹੀਂ ਦੱਸ ਕੇ ਗਿਆ।
ਪਤਾ ਜਾਣਦੇ ਵੀ ਗੱਲਾਂ ਇਹਨੇ ਲੱਖ ਪੈਸੇ ਲੱਗਣਾ, ਤੂੰ ਕੱਲਾ ਮਰੀ ਜਾਂਦਾ ਇਹਨੇ ਨਾ।
ਹੈਂ?
ਆਪਾਂ ਤੀਜਾ ਫੈਸਲਾ ਹੁੰਦਾ ਜੀ, ਤੀਜਾ ਦੋ ਅੱਗੇ ਭੱਜਾ।
ਉਹ ਬੈਠਾ ਹੀ
ਇਹ ਹੋਣਾ ਆ ਜੇ ਕਈ ਸੋਏ ਤੇ ਆ ਕੇ ਹੁਣ ਤਾਂ ਢਾਈ ਵਜੇ ਤੁਸੀਂ
ਨਾ ਠੀਕ ਮੈਂ ਇਹਨੂੰ ਆਖਿਆ ਮੈਂ ਪਾਲੇ ਨੀ ਤੇ ਮੈਂ ਪਾਲੇ ਵੀਹ ਹੋ ਗਏ ਨੀ ਤੇ ਆ ਜਾਂਦੇ ਆ। ਡੇਢ ਸੌ ਪਾਲਾ ਤੋਂ ਲਿਆ ਕੇ ਛੱਤ ਪਾ ਕੇ ਇਹਦਾ ਉੱਪਰ ਚਲੇਗਾ, ਉਹਦੇ ਬੰਦੇ ਰਾਤੀ ਜਾਂਦੇ ਆਂਦੇ ਦੀ ਜਾਂ ਉਹ ਲੈਣ ਗਿਆ।
ਇੱਕ ਇਸ ਤਰ੍ਹਾਂ ਚੰਗੀ ਨਹੀਂ ਲੱਗੀਦਾ, ਪਰੇ ਜੇ ਉੱਠ ਕੇ ਚਾਹੀਦਾ ਚੰਗੀ ਬਹਿ ਜਾਓ।
ਇਹ ਬੰਦਾ ਕੋਈ ਇਹ ਬੰਦਾ ਕੋਈ ਹੈ।
ਗੱਲ।
ਹੈਗੀ ਪਈ ਇਕੱਲੇ ਦੀ ਪੰਜ ਕਨਾਲ ਪੈਲੀ ਆ ਤੇ ਪਈ ਇਹਦੀ ਆ, ਇਹ ਉਤਰੀ ਲੰਘਦਾ ਫਿਰਦਾ, ਇਹਦਾ ਕੀ ਫਰਜ਼ ਲੱਗਦਾ?
ਮੁੜ ਕੇ
ਆਪਾਂ ਸਰਦਾਰ ਜੀ ਇਹਨਾਂ ਨੇ ਕਰਨ ਗੱਲ, ਇਹਨਾਂ ਨੇ ਰੋਕਿਆ ਸਰੋਂ ਕੱਢਣੀ ਸੀ।
ਕੱਢਣ ਦੇ ਮੁੰਡੇ ਨੂੰ।
ਨਹੀਂ, ਪਈ ਕਿਹਦੀ ਆ?
ਬਈ ਇਹਨਾਂ ਦੀ ਕਿੱਲਾ ਥਾਂ ਵਾ, ਪੰਜ ਕਨਾਲੀ ਥਾਂ ਰਹਿ ਗਿਆ, ਤਿੰਨ ਕਨਾਲਾਂ 'ਚ ਪਈ ਕਟਾ ਕੇ ਇਹਨਾਂ ਨੇ ਕੱਲੇ- ਕੱਲੇ ਖੱਤੇ ਲਈ ਲਈ ਆ। ਇਹ ਲੰਘਣ ਦਿਆ ਵਾ, ਉੱਤੋਂ ਮੁੰਡੇ ਇਹਨਾਂ ਨੂੰ ਗਾਲਾਂ ਕੱਢਣ ਦਿਆ, ਉਹਨੇ ਆ ਮਿੱਟੀ ਲਾ ਦੇ ਆਂਦਾ ਤੂੰ।
ਤੁਸੀਂ ਵੀਰੇ ਹੋਰ ਪਿੱਛੇ ਯਾਰ, ਮੈਂ ਤੈਨੂੰ ਵਾਰ-ਵਾਰ ਕਹਿਤਾ ਯਾਰ, ਹਰ ਤੋਂ ਕੰਮ ਹੈ ਹੋਰ ਪਿੱਛੇ।
ਠੇਕੇ ਤੇ ਪੈਲੀ ਮੇਰੇ ਤੋਂ ਕਿਹੜੀ ਉਹ ਬੈ ਆ।
ਪਟਵਾਰੀ ਕਾਨੂੰਨ ਕੋ ਉਹਦੇ ਨਿਸ਼ਾਨੀ
ਆਪਣੇ ਆਪ ਨੂੰ
ਇਹ ਐਡਾ ਗੰਦਾ ਬੰਦਾ
ਸਾਰੇ ਪਿੰਡ ਨੂੰ ਕਾਲੀ ਲਾਇਆ, ਸਾਰੇ ਪਿੰਡ ਨੂੰ।
ਤੁਸੀਂ ਪਈ ਉਹ ਵੇਖ ਲਓ, ਜੇ ਫੁੱਟ ਵੱਧ ਨਾ ਨਿਕਲੇ ਤਾਂ ਉਹਨਾਂ ਨੇ ਠੇਕੇ ਤੇ ਪੈਲੀ, ਮੈਂ ਪਹਿਲੋਂ ਮਾਲਕ ਨੂੰ ਫੋਨ ਕੀਤਾ, ਮੈਂ ਆਪਦੀ ਮਰਜ਼ੀ ਥੋੜਾ ਕਰ ਸਕਦਾ ਠੇਕੇ ਵਾਲੀ ਪੈਲੀ।
ਜੋ ਫੋਨ ਚਲਾਇਆ।
ਮੈਂ ਮੈਂ ਦੂਜਾ ਮਾਰਾ ਮਿੱਟੀ ਵੀ ਲਾ ਦੇ, ਫਿਰ ਇਹਨਾਂ ਆਖਿਆ ਤੂੰ ਲੰਘਣਾ ਨਹੀਂ। ਮੈਂ ਦੋ ਕਿੱਲੇ ਥਾਂ ਦੇ ਕਣਕ ਦੀ ਖਾਲ ਭਰਨ ਗਿਆ ਪਿਛਲੇ ਸਾਲ, ਮੈਂ ਆਉਂਦੀ ਸਰੋਂ ਕੱਢ ਲਈ, ਮੇਰਾ ਬੰਦਾ।
ਮੰਤਰੀ ਸਾਹਿਬ ਠੇਕੇ ਤੇ ਪੈਲੀ ਲਈ, ਉਹਨੂੰ ਜਾ ਕੇ ਕਹੇ ਪਈ ਪਾਵੇ।
ਆ ਤੇ ਮੈਂ ਲੰਘਦਾ ਹੀ ਨਹੀਂ ਵੀਰ, ਮੈਨੂੰ ਕਿ
ਭਾਜੀ
ਮੈਂ ਉਹਨੂੰ ਆਖਿਆ ਕਿ ਪੈਸੇ ਦੇ ਦਿਓ ਵਿੱਚ ਇਹਨਾਂ ਦੇ ਐਡਜਸਟਮੈਂਟ, ਉਹਨੂੰ ਮੈਂ ਸਮਝਾਈ ਤੇ ਹੈਗੀ ਗੱਲ, ਹੁਣ ਉਹ ਦੇਣੇ ਮਾਲਕ ਨੇ ਨਾ।
ਕਿਉਂ ਪੈਸੇ ਲਵੇ? ਉਹਨੂੰ ਚਾਲੀ ਸਾਲ ਹੋ ਗਏ ਥਾਂ ਕਟਾਈ ਨੂੰ, ਹੋਣਾ ਕਿ ਤੂੰ ਪੈਸੇ ਦੇ ਦੇ।
ਪੈਲੀ ਦੁਬਾਰਾ
ਉਹ ਆਂਦਾ ਪੈਲੀ
ਉਦੋਂ ਨਹੀਂ ਤੈਨੂੰ ਪੈਸੇ ਦੇਗਾ ਜਦੋਂ ਤੈਨੂੰ ਪੰਦਰਾਂ ਮਰਲੇ ਵਾਲਾ।
ਨਹੀਂ, ਪਈ ਦੀ ਗੱਲ ਹੈ ਕਿ ਪੈਲੀ ਲੈਣੀ ਹੁੰਦਾ ਉਹ ਬੰਦਾ ਤੁਹਾਨੂੰ ਬਹੁਤੀ ਗੱਲ ਸਾਰਾ ਲਾ ਦਾਂਗੇ।
ਬੜਾ
ਸਰਦਾਰ ਜੀ, ਮੈਂ ਜੋ ਦੇਣਾ ਮਹਾਰਾਜ ਨੂੰ ਕਹੀ ਜਾਂਦੇ।
ਇਹ ਬਹੁਤ ਹੀ ਕੁੱਤਾ ਬੰਦਾ ਭੈਣ ਚੋ, ਬਹੁਤ ਕੁੱਤਾ ਬੰਦਾ।
ਜ਼ਿਆਦਾ ਜ਼ਿਆਦਾ
ਯਾਰਾਂ ਫੁੱਟ ਕੱਢਣਾ।
ਉਹਨੇ ਯਾਰਾਂ ਫੁੱਟ ਨਹੀਂ ਚਾਚਾ
ਇੰਨਾ ਇੰਨਾ ਜ਼ਿਆਦਾ ਦੁਖੀ ਕੀਤਾ।
ਬਹੁਤ ਜ਼ਿਆਦਾ ਪੁੱਛ ਲਿਓ, ਤੁਸੀਂ ਪਿੰਡੋਂ ਪੁੱਛ ਲਿਓ।
ਥਾਣੇ ਤੋਂ ਸੌ ਬੰਦੇ ਦੇ ਵਿੱਚੋਂ ਕੱਲਾ ਭੱਜ ਗਿਆ।
ਇੱਥੇ ਲੋਕ ਵਾਲਿਆਂ ਦੀ
ਨਹੀਂ, ਉਹਨੂੰ ਭੈਣ ਨੂੰ ਨੂੰ ਨਾਲ ਲਿਆ ਤੇ ਕੋਈ ਗੱਲ ਨਹੀਂ, ਨਾ ਇਹ ਦੋ ਬੰਦੇ ਵਿੱਚੋਂ ਪੁੱਛ ਠੀਕ ਹੈ, ਉਹਨੂੰ ਕੁੜੀ ਨੂੰ ਕਰੂ ਨਾਲ ਲਿਆਇਆ ਤੂੰ?
ਇਹਨੇ ਪਰਚਾ ਵੀ ਕਰਾਇਆ ਤੇ ਮੂੰਹ ਤੇ ਜੇ ਇੱਥੇ ਵੀ।
ਮੈਂ ਪਰਚਾ ਕਿੱਦਾਂ ਕਰਾ ਸਕਦਾ? ਮੈਨੂੰ ਤੇ ਇਹ ਸਮਝ ਲੱਗਦੀ, ਪੁੱਛੋ ਕਾਹਦਾ ਕਰਾਇਆ, ਮੈਨੂੰ ਤੇ ਦੱਸ ਤੇ ਕੋਈ ਗੱਲ ਸਹੀ।
ਪੰਜ ਲੱਖ ਰੁਪਇਆ ਮੁੰਡੇ ਦਾ ਬਿਆਨਾ ਗਿਆ ਥਾਂ ਦਾ।
ਤੇ ਇਹਨੇ ਵੀ ਕਰਾਏ ਜੇ।
ਕੇਸ ਕਰਾਤਾ ਤੇ
ਦੋ ਭਰਾਵਾਂ ਦਾ ਥਾਂ ਇੱਕ ਇੱਕ ਨੇ ਤਾਂ ਵੇਚ ਲਿਆ, ਦੂਜੇ ਤੇ ਇਹਨੇ ਉਹਨਾਂ ਨੂੰ ਚੁੱਕ ਚੁਕਾ ਕੇ ਤੇ ਉੱਤੇ ਦਵਾ ਕਰਾਤਾ।
ਨਾਲੇ ਪੰਦਰਾਂ ਲੱਖ
ਕਿਹੜੇ ਥਾਂ ਦਾ?
ਉੱਥੇ ਮਾਲਕਾਂ ਦਾ ਥਾਂ ਵਾ।
ਹਾਂ, ਮੰਨ ਲਓ ਉਹਦੇ ਚ ਆਉਂਦਾ ਨਹੀਂ ਪਰਚਾ ਇੱਕ ਦਾ ਦੋ ਕਰਾ ਦੇ, ਇਹਦਾ ਨੀ ਚੱਕਰ।
ਉਹਦਾ ਨਹੀਂ, ਇਹਦਾ ਵੀ ਮਸਲਾ ਹੈ ਕੋਈ ਜੀ।
ਮਰਜੀ ਚਾਚਾ ਗਾੜੀ ਦਾ ਕੀ
ਇਹ ਭਾਜੀ ਬੜਾ ਕੁੱਤਾ।
ਜਿਹੜਾ ਸਾਡਾ ਮਸਲਾ ਉਹ
ਫਲਾਣੇ ਬੰਦੇ ਵਾਲਾ ਲਿੰਕ ਹੈਗੇ ਆ, ਦੱਸ ਇਹਨੂੰ ਕਿ ਕਿੱਥੇ ਲਿੰਕ ਆ ਤੇਰੇ।
ਇਹ ਐਡਾ ਕੁੱਤਾ ਬੰਦਾ।
ਉਹਦਾ ਮਸਲਾ ਨਹੀਂ ਮੰਤਰੀ ਸਾਹਿਬ ਸਾਡਾ ਕੋਈ, ਉਹ ਛੱਡੋ ਤੁਸੀਂ, ਸਾਡਾ ਇਹੋ ਹੀ ਆ ਬਸ।
ਜੇ ਤੁਸੀਂ ਰਾਜੀਨਾਮਾ ਸਾਡਾ ਕਰਾਉਣਾ ਤੇ
ਇਹ ਰਾਜੀਨਾਮਾ ਇਸ ਤਰ੍ਹਾਂ
ਇਹ ਰਾਜੀਨਾਮਾ
ਨਹੀਂ
ਇੱਕ ਮਿੰਟ ਵੀਰ, ਇੱਕ ਮਿੰਟ।
ਅਸੀਂ ਤੁਹਾਡੇ ਮੂੰਹ ਕਰਕੇ ਇੱਥੇ ਬੈਠੇ
ਪਤਾ ਮੈਨੂੰ ਇਹ ਤੈਨੂੰ ਤੇ ਵੈਸੇ ਹੀ ਜਿਹੜਾ ਚਾਹੀਦਾ ਨਾ, ਤੂੰ ਪਰ ਪਾਰਲੇ ਪਿੰਡੋਂ ਵੱਖਰੇ ਪਿੰਡੋਂ ਆਇਆ ਨਾ, ਤੇ ਤੈਨੂੰ ਇਹਨਾਂ ਨਾਲ ਕਹਿ ਗਲਤ ਥੋੜਾ, ਪਿੰਡ ਵਾਲਿਆਂ
ਮੈਂ ਸਰਦਾਰ ਜੀ ਸਮਝਦਾ ਗੱਲ। ਮੈਂ ਮਾੜਾ ਕਹਿੰਦਾ ਹੀ ਨਹੀਂ ਆ।
ਮਾੜਾ ਕਹਿੰਦਾ ਨਹੀਂ।
ਪਿੰਡ ਵਾਲਿਆਂ ਨਾਲ ਵੈਸੇ ਪਿਆਰ। ਹੁਣ ਇੰਨੇ ਜਾਣੇ, ਇੱਕ ਮਿੰਟ ਬਾਬਾ ਜੀ, ਇੰਨੇ ਜਾਣੇ ਤੇਰੇ ਉਲਟ ਹੋਏ ਆ, ਇੱਕ ਬੰਦਾ ਉਲਟ ਹੋਵੇ, ਦੋ ਹੋਣ, ਜਾਂ ਜਿਹੜਾ ਬਲਦਿਆ ਹੋਵੇ ਇੱਕ ਬੰਦਾ, ਉਹਨੂੰ ਨਿੱਜੀ ਮਫਾਦ ਹੋਵੇ, ਉਹ ਉਲਟ ਹੋਵੇ ਤੇ ਫਿਰ ਆਪਾਂ ਮੰਨ ਸਕਦੇ ਆ। ਤੇਰੀ ਘਰ ਦੀ ਦਾ ਕੋਈ ਨਹੀਂ ਕਸੂਰ ਤੇ ਮੰਨਦੇ ਵੀ ਉਹ ਕੁੜੀ ਦਾ ਨਹੀਂ ਕੋਈ ਵੀ ਗੱਲ, ਪਰ ਇਹ ਸਾਨੂੰ ਟਿਕਣ ਨਹੀਂ ਦਿੰਦਾ। ਬੰਦੇ ਕਿੰਨੇ ਆ ਆ ਕੋਈ ਦਾ
ਮੈਂ
ਇਹ ਇਹਦੇ ਤੇ ਸਾਰੇ ਸਾਰੇ ਟੱਬਰ ਦੇ ਕੇ ਕੇ ਵਿਚਾਰਾ ਆਇਆ ਜੀ ਇਹਦੇ
ਉਹ ਨਹੀਂ, ਹੋਰ ਆਂਦੇ, ਹੋਰ ਲੈ ਆਈਏ। ਬਾਹਰ ਖਲੋਤੇ ਆ।
ਜੇ ਤੁਸੀਂ ਇਹਦੇ ਨਾਲ ਕੋਈ ਜੇ ਇਹਦੀ ਕੋਈ ਇੱਜ਼ਤ ਹੁੰਦੀ ਨਾ, ਇਹਦੇ ਨਾਲ ਬੰਦਾ ਕੋਈ ਆਉਂਦਾ ਨਾ ਪਿੰਡੋਂ,
ਜੇ ਜੇ ਆਪਾਂ ਜੇ
ਸਰਦਾਰ ਜੀ ਬੰਦੇ ਵੀ ਘੱਟ ਸਾਰਾ ਕੁਝ
ਪੁੱਛੋ ਇਹਨੂੰ। ਸੰਦਿਆ ਬੰਦੇ ਕਿਹੜੇ ਤੇਰੇ?
ਮੈਂ ਲਾਇਆ ਬੰਦੇ।
ਕਰਾਂਗੇ ਹੁਣ, ਕੋਈ ਨਹੀਂ ਗੱਲ ਸਮੇਂ ਤੇ
ਨਹੀਂ, ਇਹ ਨਹੀਂ ਗੱਲ,
ਕਦੀ ਤੂੰ ਛਾਲ ਮਾਰ ਕੇ
ਉਹ ਗੱਲਾਂ ਬਾਅਦ ਦੀਆਂ ਹੁੰਦੀਆਂ
ਨਾ ਨਾ ਨਾ,
ਬੇੜੀ 'ਚ ਬਹਿ ਜਾਣਾ, ਕਦੀ ਕਿਸੇ 'ਚ
ਆ।
ਇੱਕ ਮਿੰਟ, ਇੱਕ ਮਿੰਟ ਛੋਟੇ ਵੀਰ, ਗੱਲ ਇਹ ਨਹੀਂ ਗੀ, ਗੱਲ ਇਹ ਆ ਵੀ ਥਾਂ ਪਿਆ ਸੀ ਗੁਰਦੁਆਰੇ ਦਾ ਖਾਲੀ,
ਬਹਿ ਜਾਣਾ।
ਹਾਂਜੀ
ਥਾਂ ਕਿਸੇ ਦੀ ਨਿੱਜੀ ਮਾਲਕੀ ਨਹੀਂ ਸੀ, ਗੁਰੂ ਘਰ ਦਾ।
ਹਾਂਜੀ।
ਜੇ ਉਹ ਖਾਲੀ ਪਿਆ ਸੀ ਬੜੇ ਲੰਬੇ ਸਮੇਂ ਨਾ ਤੂੰ ਰੂੜੀ ਲਾਉਣੋ, ਤੇਰੇ ਤੇਰੇ ਰੂੜੀ ਲਾਉ ਤੋਂ ਉਹਨਾਂ ਨੂੰ ਉਹਨਾਂ ਨੂੰ ਐ ਵੀ ਇਹ ਕਬਜ਼ਾ ਕਰ ਲੱਗਾ।
ਸਰਦਾਰ ਜੀ ਮੈਂ ਰੂ ਹਾਂਜੀ
ਇਹਨੇ ਅੱਗੇ ਨੀਂਹ ਵੀ ਪੁੱਟੀ ਸੀ ਜੀ ਇਹਨੇ ਵੀ।
ਸਿੱਧੀ ਸਪਸ਼ਟ ਗੱਲ।
ਕੋਈ
ਇੱਕ ਮਿੰਟ ਕਰ ਦੱਸਿਆ, ਆਪਣੀ ਜਿਹੜੀ ਜੱਟ ਬਰਾਦਰੀ ਆ ਨਾ, ਇਹਨੇ ਕੰਮ ਕੀ ਕਰਨਾ ਹੁੰਦਾ?
ਹਾਂਜੀ
ਪਹਿਲਾਂ ਇਹਦਾ ਕੰਮ ਹੁੰਦਾ ਹੌਲੀ ਜੀ ਪੈਰ ਰੱਖੋ, ਫਿਰ
ਹਾਂਜੀ
ਹਾਂਜੀ ਹਾਂਜੀ
ਹੌਲੀ ਜੀ ਖਲੋ ਜਾਂਗੇ, ਫਿਰ ਹੌਲੀ ਜੀ ਬਹਿ ਜਾਂਗੇ, ਫਿਰ ਹੌਲੀ ਜੀ ਲੰਮੇ ਪੈ ਜਾਂਗੇ, ਮੁੜ ਕੇ ਕਵਾਂਗੇ ਤੇ ਵੇਲੇ ਪੜਦਾਦੇ ਦੇ ਵੇਲੇ ਦਾ ਸਾਡਾ ਸੀ। ਇਹ ਵੀ ਕਰਨਾ ਨਾ ਆਪਣੇ।
ਹਾਂਜੀ ਹਾਂਜੀ ਹਾਂਜੀ।
ਤੇ ਤੂੰ ਨਾ ਰੂੜੀ ਸੁੱਟ ਤੋਂ ਤੇ ਥਾਂ ਅਗਲੇ ਬੰਨੇ ਖਾਲੀ ਪਿਆ ਰਹਿਣਾ ਸੀ, ਨਾ ਉਹਨਾਂ ਵਰਤਣਾ ਸੀ, ਉਹਨਾਂ ਸਾਢੇ ਤਿੰਨਾਂ ਮਰਲਿਆਂ ਦਾ ਕੀ ਕਰਨਾ ਸੀ?
ਨਹੀਂ ਛੱਡੋ
ਤੇ ਜੇ ਸਹੀ ਲੈਨੋ ਉਹਨਾਂ ਤੈਨੂੰ ਉਹ ਹੀ ਬੁਲਾ ਦੇਣਾ।
ਬਾਲਰ ਵੀ ਅਸੀਂ ਤਾਂ ਸੁੱਟਿਆ ਜੀ, ਪਹਿਲਾਂ ਨੇ ਇੱਟਾਂ ਰੱਖੀਆਂ ਉੱਥੇ।
ਨੀ ਵੀ ਪੁੱਟੀ
ਸਰਦਾਰ ਜੀ ਮੈਂ ਮੁੜ ਕੇ ਬਰਾਂਡਾ ਪਾ ਲਿਆ ਡੰਗਰਾਂ ਵਾਸਤੇ,
ਇਹਨੇ ਚੌਂਕੀ ਵਿਖਾਈ, ਚੁੱਪ ਕਰ ਓਏ, ਚੁੱਪ ਕਰ ਜਾ।
ਚੁੱਪ ਚੁੱਪ ਕਰ, ਉਹ ਗੱਲ ਸੁਣ, ਉਹਨਾਂ ਦੀ
ਚੀਜ਼ ਰੱਖਣ ਦੀ ਵੀ
ਚੌਂਕੀ ਇਹਨੇ ਦਰਖਾਸਤ ਦੇ ਦਿੱਤੀ, ਚੌਂਕੀ ਗਏ, ਇਹਨੇ ਮੁੜ ਕੇ ਥਾਣੇਦਾਰ ਨੇ ਆਖਿਆ ਜਾ
ਗੱਲ
ਸਾਰਾ ਪਿੰਡ ਇਕੱਠਾ ਆਇਆ ਜੀ।
ਇੱਟਾਂ ਚੁੱਕ ਕੇ ਜਾ ਕੇ ਤੇ ਤੈਨੂੰ ਕੁਛ ਨਹੀਂ ਤੇ ਰਹਿਣ ਦੇ ਥਾਂ ਜਿੱਦਾਂ ਪਿਆ। ਇਹਨੇ ਇੱਟਾਂ ਨਹੀਂ ਚੁੱਕੀਆਂ ਮਹੀਨਾ ਪੁੱਛ ਲਓ ਹਾਰ ਕੇ ਫੇਰ ਅਸੀਂ ਇੱਟਾਂ ਚੁੱਕ ਕੇ ਫੇਰ ਬਾਲਣ ਸੁੱਟਿਆ ਕੇ
ਅਮਨ ਤੋਂ ਪੁੱਛ ਲਓ ਭਾਵੇਂ ਸਰਪੰਚ ਤੋਂ, ਸਾਰਾ ਪਿੰਡ ਇਕੱਠਾ ਆਇਆ ਸੀ, ਇਹ ਇਕੱਲੇ ਨੇ ਸਾਰੇ ਪਿੰਡ ਨੂੰ ਲੱਦਿਆ।
ਪੰਜਾਂ ਮਿੰਟਾਂ ਇਹਨੇ ਇੱਟਾਂ ਚੁੱਕਦੀਆਂ ਨੇ ਪੰਜਾਂ ਹੀ ਸਾਨੂੰ ਪਤਾ।
ਕਰ ਕਰ ਲਓ ਸਰਪੰਚ ਨੂੰ ਭਾਵੇਂ ਫੋਨ, ਕੀ ਇਹ ਗੱਲ ਹੋਈ ਕਿ ਨਹੀਂ। ਦੋ ਫੈਰਿਆਂ ਤੋਂ ਭੱਜਿਆ ਜੀ ਅੱਗੇ।
ਇਸ ਤਰ੍ਹਾਂ ਹੀ ਇਹਨਾਂ ਨੂੰ ਪੰਜ ਵਜੇ ਤੋਂ ਕੱਢਿਆ
ਹਾਂਜੀ, ਸਹੀ ਗੱਲ
ਇਹਦਾ ਡੈਡੀ ਸਾਨੂੰ ਆਂਦਾ ਦਾ ਵੀ ਇਹਦੇ ਨਾਲ ਕੋਈ ਯਾਰੀ ਨਾ ਰੱਖੋ, ਇਹ ਬੰਦਾ ਨਹੀਂ ਜੇ ਚੰਗਾ।
ਹਾਂ।
ਬਸ।
ਇਹਦੇ
ਅਸੀਂ
ਇਹਦੇ ਪਿਓ
ਪਿਓ ਨੇ ਸਾਨੂੰ ਖੁਦ ਆਖਿਆ ਇਹਨੂੰ
ਹੁਣ ਜਗ੍ਹਾ ਕਹਿ ਨਹੀਂ ਜੇ ਹੱਕ ਦੇ
ਨਹੀਂ ਇਹ ਨਹੀਂ, ਮੁੰਡਾ ਮੁੰਡਾ ਉਹਦਾ ਹੀ
ਪੁੱਛ ਲਓ। ਅਸੀਂ ਇਹਦੇ ਮੂੰਹ ਨਹੀਂ ਕੀਤਾ, ਇਹਦੇ ਮੂੰਹ ਨਹੀਂ ਕੀਤਾ ਥਾਂ ਦਿੱਤਾ, ਇਹਦੀ ਮਾਂ ਦੇ ਮੂੰਹ ਥਾਂ ਦਿੱਤਾ।
ਮਾਂ ਦੇ ਮੂੰਹ ਨੂੰ ਦਿੱਤਾ ਜੀ, ਨਾ ਇਹਦੇ
ਬਸ ਉਹ ਉਹਦੀ
ਕੋਈ ਮਸਲਾ ਨਹੀਂ
ਪਿਓ ਦੇ ਮੂੰਹ ਨੂੰ, ਨਾ ਇਹਦੇ ਮੂੰਹ
ਹੁਣ ਚਲੋ।
ਇਹਦੀ ਮਾਂ ਦਾ ਸੰਸਕਾਰ ਕਰਕੇ ਆਏ ਵੇਖੋ, ਆਂਦਾ ਘਰ ਇਹਦੇ ਹੀ ਦੱਸਣ ਕਹਿੰਦੇ ਸੰਸਕਾਰ ਹੋ ਗਿਆ, ਆਂਦਾ ਲੂਸ ਗਈ।
ਤੇ। ਮਾਂ ਦਾ ਸੰਸਕਾਰ ਅਸੀਂ ਖੁਦ ਕਰਕੇ ਆਏ ਹਾਂ।
ਅੱਛਾ ਭਰਾਵਾ ਜੋ ਮਰਜ਼ੀ ਆਖੀ ਜਾਓ।
ਲੈ
ਇਹ
ਮਾਂ ਨੂੰ
ਮੈਂ ਗਿਆ, ਮੈਂ ਕਰਕੇ
ਇਹ ਝੂਠ
ਭਾਜੀ
ਆ ਭਾਜੀ
ਮਾਰਦੇ ਸਿਆਣੇ ਬੈਣੇ ਜੀ,
ਇੱਕ ਗੱਲ ਆਪਣੀ
ਇਸ
ਇਹ ਸਿਆਣੇ ਬੈਣੇ
ਉਹਦੇ ਗੱਲ ਸੁਣ
ਤਰ੍ਹਾਂ ਕਿੱਥੇ ਆ?
ਭਾਜੀ
ਝੂਠ ਮਾਰਦੇ, ਗੱਲਾਂ ਸੱਚਾ ਹੋ ਗਿਆ।
ਜਿਹੜੀ ਗੱਲ
ਤੇਰਾ ਕੀ ਇਰਾਦਾ?
ਵੀਰ ਜੀ, ਭਾਜੀ ਆਪਣਾ ਭਤੀਜਾ ਵਾ।
ਇਹ ਭਾਜੀ ਇੱਥੇ ਬਹਿਣ ਦੇ ਲਾਇਕ ਨਹੀਂ ਕੋਈ, ਇੱਥੇ ਬਹਿਣ ਦੇ ਲਾਇਕ।
ਲਾਉਣਾ ਉਹ ਤੂੰ ਆਪਦੇ ਘਰੇ ਗਿਆਰਾਂ ਫੁੱਟ ਤੋਂ ਪਿੱਛੇ ਵੀ ਲਾ ਸਕਦਾ, ਉਹ ਤੇ ਤੈਨੂੰ ਪੂਰਾ ਛੱਡ ਕੇ
ਬੁਰਜੀਆਂ ਅੰਦਰ ਬਾਹਰ ਵੀ ਹੋ ਸਕਦੀਆਂ।
ਫਿਰ ਕੰਨ
ਕੰਧ ਕਰਨੀ ਨਾ।
ਹਾਂ ਹਾਂ,
ਤੂੰ ਉਹਨਾਂ ਦੇ ਥਾਂ ਥੋੜਾ ਬੁਰਜੀਆਂ ਕਰਨੀਆਂ,
ਸਹੀ ਗੱਲ ਆ।
ਆਹੋ।
ਤੂੰ ਉਹਨਾਂ ਦੇ ਥਾਂ ਥੋੜਾ
ਨਹੀਂ ਨਹੀਂ ਕੰਧ
ਇਹੋ ਤਾਂ ਕਹਿ
ਇਹਨਾਂ ਬੁਰਜੀਆਂ ਮੈਂ ਤੁਹਾਡੇ ਥਾਂ ਕਰ ਲਈਆਂ ਤੇ ਗਿਆਰਾਂ ਫੁੱਟ ਅੰਦਰ ਪੂਰਾ ਪੂਰਾ ਲੈਣਾ। ਹਾਂ ਜੀ।
ਬੁਰਜੀਆਂ ਉਹ ਤੇ ਤੇਰੀ ਗਲੀ ਆ, ਗਲੀ 'ਚ ਥੋੜਾ
ਇਹ ਬਹੁਤ ਸਕੀਮ ਲੰਮੀ ਹੈ ਬੰਦੇ ਦੀ।
ਗਲੀ 'ਚ ਨਹੀਂ ਮੈਂ ਲਾਉਣੀਆਂ ਸਰ, ਮੰਨ ਲਓ ਜਿਹੜੀ ਹੁਣ ਇਹ ਤੁਸੀਂ ਆਹ ਮਾੜਾ ਜਿਹਾ ਅੱਖਰ ਪਾ ਦੋ ਨਾ, ਕੰਧ ਦੋ ਫੁੱਟ ਰਹਿਣੀ ਆ, ਫਿਰ ਤੇ ਟਰਾਲੀ ਨਹੀਂ ਅੜਨੀ, ਫਿਰ ਕੋਈ ਦਿੱਕਤ ਨਹੀਂ ਨਾ ਮੈਨੂੰ।
ਇਹ ਨਹੀਂ ਰਹੂਗੀ।
ਇਹ ਅੱਖਰ ਦੋ ਪਾ ਲਓ ਨਾ, ਮੁੜ ਕੇ ਗਾਂਹ ਝਗੜਾ ਨਾ ਹੋਊਗਾ।
ਕੋਈ ਜ਼ਬਾਨ ਦੀ ਕੋਈ ਅੱਖਰ ਨਹੀਂ ਪਾਉਣਾ, ਜ਼ਬਾਨ ਦੀ ਕੋਈ ਗੱਲ। ਛੋਟੇ ਵੀਰ ਢਾਈ ਫੁੱਟ ਕੰਧ ਕਰ ਦਿਓ ਜਿਆਦੀ ਉੱਚੀ ਨਾ।
ਨਹੀਂ, ਪੰਜ ਫੁੱਟ ਕਰ ਦਾਂਗੇ।
ਉਹ ਨਹੀਂ, ਪੰਜ
ਬੰਦ
ਪੰਜ ਫੁੱਟ ਤੇਰੇ ਜਿੱਡੀ ਹੋ ਜਾਣੀ।
ਹੋ ਗਿਆ ਜੀ, ਬੰਦ ਹੋ ਗਈ।
ਗੱਲ ਆ ਨਾ ਮੁੜ ਕੇ
ਭਾਈ ਭਾਲ ਕੇ ਨੇ ਹੋਰ ਕਿਸੇ ਲਈ ਚੱਲ ਜਾਣਾ।
ਨਹੀਂ, ਮੈਂ ਨਹੀਂ ਕਿਤੇ ਜਾਂਦਾ ਕੋਈ ਬਾਹਰ ਤੋਂ ਕੀ ਆ, ਹੋਰ
ਭਾਈ ਬੜਾ ਇਹ ਆਵੇ ਇਹ ਕੰਨਾਂ ਨੂੰ।
ਇਹਨੂੰ ਮੈਂ ਚੌਕੀ ਵੀ ਸਮਝਾ ਲਿਆ, ਮੈਂ ਕਿਹਾ ਤੂੰ ਮ- ਮੇਰੀ ਜੀ ਤੇ ਲੱਗ ਜਾ ਫੁੱਦੂ, ਸਾਰਿਆਂ ਬੰਦੇ ਨੂੰ ਆਖਾਂ ਉੱਠ ਕੇ ਚਲੇ ਗਏ, ਤੇਰਾ ਥਾਂ ਤੇਰੇ ਕੋਲ ਲੱਗਾ ਕੁਛ।
ਲੈ ਹੁਣ ਦੱਸ ਕਰ ਉਹਨੂੰ।
ਮੈਂ ਮੇਰੇ ਜੋ ਮਰਜ਼ੀ ਮੈਂ ਲਿਆ ਕੇ ਭਾਊ ਮੈਂ ਮੈਂ ਕਿਤੇ ਪ੍ਰੇਮ ਕਿਤੇ ਥੋੜਾ ਪੁੱਛ ਲਓ, ਵਾਧੂ ਪ੍ਰੇਮ ਹੈ ਇਹ ਤੇ ਜਾਣਕਾ ਹੁਣ ਕੀ
ਇਹਦਾ। ਜਾ ਕੇ ਮੜਿਆ
ਨਹੀਂ, ਨਾਲੇ ਤੂੰ ਨਾ ਮੇਰੇ ਮੱਥੇ ਬਾਲਣ ਲੱਗਦਾ, ਜੇ ਪੰਜ ਸੱਤ ਫੁੱਟ ਕੰਧ ਹੋਈ ਬਾਲਣ ਨਾ ਲੱਗੂਗਾ।
ਆਹੋ।
ਪੈਣਾ ਤੇ ਬਾਲਣ ਹੀ ਅਖੀਰੀ ਆਪਣੇ ਦੇ।
ਉਹ ਚਲੋ ਸਾਰਿਆਂ ਨੇ ਪੈਣਾ, ਉਹ ਕਿਤੇ ਇੱਕ ਤੇ ਥੋੜਾ ਪੈਣਾ ਆ, ਸਾਰਿਆਂ ਨੇ ਬਾਲਣ ਪੈਣਾ ਹੀ ਪੈਣਾ ਆ।
ਪੈਂਦਾ ਉਹ ਕਰਮਾਂ ਵਾਲਾ ਵਾ।
ਬਾਲਣ ਤੇਰੇ ਮੱਥੇ ਲੱਗਣਾ ਢਾਲਾ।
ਹਾਂਜੀ ਮੈਡਮ, ਉਹ ਕੀ ਤੁਸੀਂ ਥੋੜਾ ਜਿਹਾ ਇਹ ਮੈਂਬਰ
ਨਹੀਂ, ਯਾਰਾਂ ਹੀ ਮੈਂ ਕਿਹਾ ਵਾ।
ਹਰ ਕੰਧ ਦਾ ਕੋਈ ਢਾਈ ਫੁੱਟ ਦਾ
ਕੋਈ ਤਰ੍ਹਾਂ ਕੋਈ ਨਹੀਂ ਹੁੰਦਾ, ਇੰਨੀ ਕੁ ਮੇਰੀ ਮੰਨ ਲਓ ਢਾਈ।
ਖੜ ਜਾ, ਮੈਂ ਤਾਂ ਨਿਬੜ ਜਾਂਗੇ।
ਅਸੀਂ ਮੇਰੇ ਭਰਾ ਦੇ, ਮੇਰੀ ਗੱਲ ਸੁਣੋ, ਨਿੱਕੇ ਵੀਰ ਤੋਂ ਮੇਰੇ, ਮੇਰੀ ਗੱਲ ਸੁਣੋ, ਤੁਸੀਂ ਨਿੱਕੇ ਵੀਰ ਦੇ, ਇਹਦੇ ਵੱਡੇ ਆ।
ਚਾਰ ਕਰ
ਗੱਲ ਸੁਣੋ।
ਚਾਰ ਚਾਰ ਕਰ ਦਿੰਦੇ।
ਮੇਰੀ ਗੱਲ
ਇਹਨੂੰ ਸਗੋਂ ਚਾਹੀਦਾ ਬਈ ਭਾਟੇ
ਪਿੰਡ ਬੰਦੇ ਆ, ਪਿੰਡ ਵੀ ਬੰਦੇ ਹੈਗੇ ਲਿਆਉਣ ਨੂੰ, ਚਲੋ ਵੀ ਨਾਲ।
ਅਸੀਂ ਭਾਵੇਂ ਪੰਜ ਸੌ ਬੰਦਾ ਲੈ ਗਏ ਜੀ ਗੁਰਦੁਆਰੇ ਦਾ ਕੰਮ ਉਹਨਾਂ ਨੇ।
ਅਸੀਂ ਯਾਰ ਹੁਣੇ
ਕਣਕਾਂ ਸਾਡੇ ਨੂੰ ਪਾਣੀ ਉਹ ਲਾਉਂਦੇ ਨੇ ਜਿਹੜੇ ਮਗਰ ਘਰ ਆ।
ਗੱਲ ਤੇ ਸੁਣੋ, ਇੱਕ ਉੱਥੇ ਆਪਣਾ ਇੱਕ ਭਾਜੀ, ਉੱਥੇ ਆਪਾਂ ਇੰਟਰਲਾਕ ਟਾਈਲਾਂ ਤੁਹਾਨੂੰ ਲਾ ਦਾਂਗੇ, ਪਰ ਬਾਲਣ ਬੂਲਣ ਨਾ ਬਾਲਣ ਨਾਲ ਪਤਾ ਕੀ ਹੈ?
ਨਹੀਂ ਲਾਉਂਦੇ ਹੁਣ। ਤੇ ਕੰਧ ਅਸੀਂ ਚਾਰ ਫੁੱਟ
ਜੇ ਬਾਲਣ ਦੇ ਅਸੀਂ ਨਹੀਂ ਲਾਉਂਦੇ, ਪਰ ਇਹਨੇ ਕੋਈ ਸੰਦ ਨਹੀਂ ਉੱਥੇ ਚੱਕਣਾ।
ਨਹੀਂ, ਕੋਈ ਨਹੀਂ ਡੱਕੂਗਾ।
ਜੇ ਤੇਰਾ ਸੰਦ ਮੇਰੇ ਪਾ ਕੇ ਮਗਰ ਪਿੱਛੇ ਦਾ ਥੋੜ ਤੇਰੇ ਵਿੱਚ।
ਨਾ ਲਾਊਗਾ।
ਮੈਂ ਕਹਿੰਦਾ ਕਿ ਲਿਖਤ ਕਰ ਲੋ।
ਉਹ ਨਹੀਂ ਲਿਖਦੇ।
ਤੇਰੀ ਜਵਾਬ ਨਹੀਂ ਹੈਗੀ, ਤੂੰ ਨਹੀਂ ਆਨੇ ਦਾ।
ਹੁਣ ਬੇਨਤੀ ਹੈ ਕਿ ਇਹਨਾਂ ਨੂੰ ਹੱਥ ਜੋੜ ਕੇ ਮੈਂ ਕਹਿੰਦਾ ਢਾਈ ਫੁੱਟ ਕੰਧ ਕਰ ਦੋ ਮੇਰੇ ਭਰਾ ਬਣ ਕੇ, ਮੁੜ ਕੇ ਫੇਰ ਲੱਗੂ, ਫੇਰ ਉਹ
ਉਹ ਯਾਰ ਗੱਲ ਤਾਂ ਕਰ ਲੈਂਦੇ ਮਾੜੀ।
ਗੱਲ ਆ ਉਹ ਫੇਰ ਮੁੜ ਕੇ ਉਹ ਟਰਾਲੀ
ਭਾਈ ਇੱਕ ਆਪਣਾ ਭਤੀਜਾ ਵਾ ਇਹ ਮੁੰਡਾ ਆਓ ਸਾਹਮਣੇ, ਇਹ ਬਾਹਰ ਦੇ ਚੱਕਰ ਦੇ ਵਿੱਚ ਇਹਦੀ ਘਰ ਦੇ ਆਈ ਕੀਤੀ ਸੀ ਤੇ ਉਹ ਪੈਸੇ ਚੌਵੀ ਪੰਜੀ ਲੱਖ ਰੁਪਈਆ ਨੇ ਏਜੰਟ ਨੇ ਮਾਰਿਆ ਵਾ ਤੇ ਪੰਜ ਛੇ ਲੱਖ ਰੁਪਈਆ ਵਾਪਸ ਦਿੱਤਾ ਉਹਨੇ ਤਿੰਨਾਂ ਕੁ ਸਾਲਾਂ 'ਚ। ਉਹਨੂੰ ਮਾੜਾ ਜਿਹਾ ਫੋਨ ਕਰੋ ਵੀ ਇਹਨਾਂ ਦੇ ਪੈਸੇ ਲਓ, ਗਰੀਬ ਆਦਮੀ ਕੋਈ ਉਹੋ ਜਿਹਾ ਕੋਈ ਕੰਮ ਕਰਦਾ।
ਆਪਾਂ ਏਜੰਟ ਨੂੰ ਨਾ ਕਰੀਏ, ਆਪਾਂ ਮੈਂ ਕਹਿ ਦੇਣਾ ਐਸਐਸਪੀ ਸਾਹਿਬ ਨੂੰ ਕਹਿ ਦੇਣਾ।
ਨਹੀਂ ਭਾਜੀ, ਉਹਨਾਂ ਨੂੰ ਖੜਿਆ ਐਸਐਸਪੀ ਸਾਹਿਬ ਤੋਂ ਹੀ।
ਉਹਨੂੰ ਇੱਕ
ਹੈ।
ਖੜਿਆ ਸੀ ਉਹਨਾਂ ਨੂੰ।
ਨਹੀਂ ਨਹੀਂ, ਕੋਈ ਗੱਲ ਨਹੀਂ ਸਮਝਦੇ।
ਹਾਂਜੀ।
ਜੇ ਪੈਸੇ ਨਾ ਦਊ ਫਿਰ ਆਪਾਂ ਪਰਚਾ ਕਰਾਵਾਂਗੇ, ਅੰਦਰ ਜਾਊਗਾ।
ਭਾਈ ਜੇ ਤੁਹਾਡਾ ਫੋਨ ਹੋ ਗਿਆ ਨਾ, ਉਹਨੇ ਫੋਨ ਹੀ ਡਰਦੀ ਨੇ ਪੈਸੇ ਦੇ ਦੇਣੇ।
ਲਿਆਓ ਲਿਆਓ। ਹੈਲੋ, ਅਹ ਮੈਂ ਨਾ ਲਾਲਜੀਤ ਭੁੱਲਰ ਬੋਲਦਾ ਜੀ, ਟਰਾਂਸਪੋਰਟ ਮਿਨਿਸਟਰ। ਸਤਿ ਸ਼੍ਰੀ ਅਕਾਲ ਜੀ। ਇਹਨਾਂ ਨਾਲ ਕੋਈ ਤੁਹਾਡੇ ਤੋਂ ਫਾਈਲ ਫੂਲ ਲਾਈ, ਇਹਨਾਂ ਦਾ ਨਹੀਂ ਬਣਿਆ ਤੇ ਇਹਨਾਂ ਦੀ ਜਿਹੜੀ ਹੈਗੀ ਆ ਕੋਈ।
ਇੱਕ ਮਿੰਟ, ਮੈਂ ਮੈਂ ਤੁਹਾਡੇ ਨਾਲ ਗੱਲ ਕਰਨੀ ਸੀਗੀ। ਮੈਂ ਐਸਐਸਪੀ ਸਰ ਕੋਲ ਵੀ ਗਈ ਸੀਗੀ, ਉਹਨਾਂ ਨੇ ਕਿਹਾ ਸੀਗਾ ਕਿ ਮੰਥਲੀ ਨਾ ਪੰਜਾਹ ਪੰਜਾਹ ਹਜ਼ਾਰ ਰੁਪਏ ਦੇ ਦਿਓ। ਮੈਂ ਤਾਂ ਦੇ ਵੀ ਰਹੀ ਹਾਂ, ਮੈਂ ਮੋਰ ਦੈਨ ਸੱਤ ਅੱਠ ਲੱਖ ਰੁਪਏ ਦਿੱਤਾ ਵੀ ਹੈਗਾ।
ਨਹੀਂ, ਪਰ ਮੰਥਲੀ ਨਹੀਂ ਨਾ ਮੈਡਮ, ਇਹਨਾਂ ਦੇ ਪੈਲੀ ਵੇਚ ਕੇ ਦਿੱਤੇ ਹੋਣੇ ਵਿਚਾਰੇ।
ਇੱਕ ਇੱਕ ਮਿੰਟ ਸੁਣੋ ਮੇਰੀ ਸਰ ਗੱਲ। ਇਹਨਾਂ ਦੇ ਗਵਾਂਢ ਦਾ ਵੀਜ਼ਾ ਆਇਆ ਇੱਕ ਜਣੇ ਦਾ, ਸੋਲਾਂ ਲੱਖ ਰੁਪਏ ਉਹਨਾਂ ਕੋਲ ਲੈਣ ਵਾਲਾ ਆ, ਛੇ ਲੱਖ ਉਹਨਾਂ ਕੋਲ ਕਟਾ ਦੇਣੀ ਹੈਗੀ ਆ, ਬਾਕੀ ਜੋ ਮੈਂ ਬੱਚੇ ਦੀ ਪੇਮੈਂਟ ਲੈ ਲੈਣੀ ਹੈ। ਇਹਨਾਂ ਦੇ ਗਵਾਂਢ ਦਾ ਹੀ ਆ, ਜਾਣਦੇ ਹੋਣਗੇ।
ਤਿੰਨ ਸਾਲ ਹੋ ਗਏ ਪੈਸੇ ਦਿੱਤੇ ਨੂੰ।
ਨਹੀਂ ਮੈਡਮ, ਇਸ ਤਰ੍ਹਾਂ ਨਾ ਕਰੋ। ਪੰਜਾਹ ਹਜ਼ਾਰ ਰੁਪਏ ਨਾ ਉਹਨਾਂ ਦੀ ਰਕਮ ਦੇ ਪੱਲੇ ਕੱਖ ਨਹੀਂ ਰਹਿ ਜਾਣਾ। ਉਹਨਾਂ ਦੇ ਕੋਈ ਆਪਦਾ ਕੰਮ ਕਰ।
ਬੰਦ ਹੋਣ ਕਰਕੇ ਮੈਂ ਮੁੱਕਰ ਦੇਣੇ, ਮੈਂ ਵੈਸੇ ਦੇਣੇ ਆ ਭਾਜੀ, ਇੰਨੇ ਵੀ ਮੋੜੇ ਆ ਮੈਂ ਆ।
ਨਹੀਂ, ਪਰ ਆ ਜਿਹੜਾ ਫੈਸਲਾ ਨਾ ਪੰਜਾਹ ਹਜ਼ਾਰ ਮੰਥਲੀ ਵਾਲਾ, ਇਹ ਫੈਸਲਾ ਸਹੀ ਨਹੀਂਗਾ। ਨਾਲ ਕਿ ਇੱਕ ਮਿੰਟ ਗੱਲ ਸੁਣੋ, ਤਿੰਨ ਸਾਲ ਤੇ ਤੁਸੀਂ ਇਹਨਾਂ ਨੂੰ ਕੋਈ ਪੈਸਾ ਦਿੱਤਾ ਹੀ ਨਹੀਂਗਾ।
ਮਤਲਬ ਦੇਣ ਦੇ ਕਦੀ ਪੰਜ,
ਕਦੀ ਪੰਜ ਦੇ ਤਾਂ ਕਦੀ ਦਸ ਦੇ ਤਾ ਜੀ।
ਪੰਜ ਹਜ਼ਾਰ?
ਹਾਂਜੀ, ਆਵੇ ਮੁੰਡੇ ਦੇ ਪੁੱਛ ਲਓ।
ਮੈਂ ਟ੍ਰਾਂਜੈਕਸ਼ਨ ਤੁਹਾਨੂੰ ਦਿਖਾ ਦੂੰਗਾ ਦੂਜੇ ਫੋਨ ਤੇ, ਗੂਗਲ ਪੇ ਕਰਦੇ ਹੋਣਗੇ।
ਕਿੰਨੇ ਸਾਲ ਹੋ ਗਏ ਆ, ਕਿੰਨੇ ਸਾਲ?
ਤਿੰਨ ਇਹ ਦੋ ਹਜ਼ਾਰ ਤੇਈ ਦੇ ਪੈਸੇ ਦਿੱਤੇ ਮੈਂ।
ਦੋ ਹਜ਼ਾਰ ਤੇਈ ਦੇ ਤੁਹਾਨੂੰ ਇਹਨਾਂ ਨੇ
ਰਿਫਿਊਜ਼ਲਾਂ ਆਈਆਂ, ਇਹਨਾਂ ਫੇਕ ਵੀਜ਼ਾ।
ਅਸੀਂ ਢੇਰ ਟੱਪ ਕੇ ਵੀ ਪੈਸੇ ਦੇ ਵੀ ਬੜੇ ਹੀ ਹੋ।
ਹੁਣ ਤੁਸੀਂ ਇਹਨਾਂ ਦੇ ਕਿੰਨੇ ਕਿ- ਕਿੰਨੇ ਪੈਸੇ ਲੈਂਦੇ ਤੁਹਾਡੇ ਦੇਣ ਵਾਲੇ ਇਹਨਾਂ ਦੇ? ਨਹੀਂ, ਉਹਦੇ ਤੁਹਾਡੇ ਆਰਟੀਜੀਐਸ ਹੋਈ ਹੋਣੀ, ਉਹ ਤੇ ਰਿਕਾਰਡ ਨਹੀਂ ਹੋਣਾ। ਨਹੀਂ, ਪਰ ਇਹਨਾਂ ਦੇ ਨਾ ਦੱਸਾਂ ਕੀ ਆ, ਤੁਸੀਂ ਇਹਨਾਂ ਦੀ ਪੇਮੈਂਟ ਦਿਓ ਜਿੰਨੀ ਵੀ ਨਹੀਂ ਟੋਟਲ।
ਤੇ ਭਾਈ ਮੁੰਡਾ ਨੂੰ ਅਸੀਂ ਡਰਦੇ ਕਿਤੇ ਨੁਕਸਾਨ ਨਾ ਕਰ ਦੇ।
ਇਹ ਦੱਸਾਂ ਕਿ ਗਰੀਬ ਬੰਦੇ ਆ, ਤੇਈ ਚੌਵੀ ਲੱਖ ਰੁਪਈਆ ਇੱਕ ਗਰੀਬ ਬੰਦੇ ਲਈ ਬੜੀ ਵੱਡੀ ਅਮਾਉਂਟ ਹੁੰਦੀ ਆ। ਚਲੋ ਜੇ ਬਣ ਜਾਂਦਾ ਫਿਰ ਤੇ ਤੁਹਾਨੂੰ ਦਿੱਤੇ ਦਿੱਤੇ ਸੀ, ਹੁਣ ਨਹੀਂ ਬਣਿਆ। ਨਹੀਂ, ਪਰ ਉਹ ਆਂਦੇ ਜਾਣਾ ਨਹੀਂ ਹੁਣ ਅਸੀਂ, ਜਦੋਂ ਪਹਿਲਾਂ ਬੰਦੇ ਦਾ ਮਨ ਖੱਟਾ ਹੋ ਜਾਂਦਾ। ਨਹੀਂ, ਪੰਜ ਛੇ ਲੱਖ ਨਹੀਂ, ਉਹ ਇਹਨਾਂ ਦੇ ਤੁਸੀਂ ਸਾਰੇ ਪੈਸੇ ਦਿਓ, ਪੰਜ ਛੇ ਲੱਖ।
ਡੇਢ ਮਹੀਨਾ ਡੇਢ ਮਹੀਨਾ ਹੋ ਗਿਆ ਤੇ ਅੱਜ ਦਾ ਕਰਾ ਰਹੀ ਵੀ ਮੈਂ ਤਿੰਨ ਲੱਖ ਰੁਪਈਆ ਦਊਂਗੀ।
ਤੁਸੀਂ ਮੈਡਮ ਇਹਨਾਂ ਦੇ ਸਾਰੇ ਪੈਸੇ ਦਿਓ, ਗਰੀਬ ਬੰਦੇ ਆ ਇਹ ਵਿਚਾਰੇ, ਕੋਈ ਨਾ ਕੋਈ ਆਪਦਾ ਕੰਮ ਕਰਨ ਜਾਂ ਕੋਈ ਆਪਦੀ ਜੋ ਵੇਚੀ ਚੀਜ਼ ਉਹ ਲੈਣ। ਇਸ ਤਰ੍ਹਾਂ ਨਹੀਂ ਗੱਲ ਚੱਲਣੀ। ਪੰਜ ਛੇ ਲੱਖ ਦੇ ਦੇਣੇ, ਤੇਈ ਚੌਵੀ ਲੱਖ ਰੁਪਈਆ ਇਹਨਾਂ ਦੇ ਪੈਸੇ ਦਿਓ।
ਮੇਰੀ ਭੈਣ ਦੇ ਰਲਾ ਕੇ ਟੋਟਲ ਇਹਨਾਂ ਨੂੰ।
ਇਹਦੀ ਸਿਸਟਰ ਦੇ ਵੀ ਪੈਸੇ ਆ, ਟੋਟਲ ਇਹ ਆਂਦੇ ਰਲਾ ਕੇ ਆ, ਪਰ ਟੋਟਲ ਇਹ ਆਂਦੇ ਜਿਹੜੇ ਬਾਈ ਦੀ ਅਮਾਉਂਟ ਹੈ ਉਹ ਤੇਈ ਚੌਵੀ ਲੱਖ ਇਹਦੀ ਸਿਸਟਰ ਦੀ ਦੇ।
ਚਲੋ ਉਹਦਾ ਹਿਸਾਬ ਹੋ ਜਾਊਗਾ।
ਚਲੋ ਜਿੰਨਾ ਵੀ ਜਿੰਨਾ ਬਚਦਾ, ਤਿੰਨ ਲੱਖ ਆ, ਤੀਹ ਲੱਖ ਆ, ਤੇਈ ਲੱਖ ਆ, ਤੁਸੀਂ ਹਿਸਾਬ ਕਰਕੇ ਇਹਨਾਂ ਦੇ ਦੇ ਦਿਓ।
ਜੀ, ਇਹਨਾਂ ਦਾ ਕਿਹੜਾ ਵੀਜ਼ਾ ਆਇਆ, ਮੈਂ ਪੈਸੇ ਕਟਵਾ ਦੇਣੀ ਆ ਨਾ।
ਅਸੀਂ ਤਾਂ ਸਰ ਡਰਨ
ਨਹੀਂ, ਇਹ ਇਹਨਾਂ ਨੇ ਨਾ ਦੱਸਿਆ ਕਿ ਤੁਸੀਂ ਇਸ ਤਰ੍ਹਾਂ ਕਰੋ, ਸਾਰੇ ਪੈਸੇ ਦਿਓ, ਇਸ ਤਰ੍ਹਾਂ ਨਹੀਂ ਹੋਣਾ, ਇਹ ਗਰੀਬ ਬੰਦੇ ਆ ਤੇ ਇਹਨਾਂ ਦਾ ਨਿਬੇੜੋ ਕੰਮ।
ਅਸਲ ਕੀ ਦੱਸਿਆ ਤੁਸੀਂ ਆਪਣਾ ਨਾਮ?
Laljit Singh Bhullar, transport minister.
ਇਸ ਲਈ ਤੇ ਨਹੀਂ ਅਸਰ ਕਰਵਾ ਕੇ ਕੋਈ
ਹਾਂ, ਕਰਾ ਕੇ ਦਿਓ ਇਹਨਾਂ ਦੇ ਪੈਸੇ। ਦੱਸਾਂ ਕੀ ਆ, ਜਿਹੜਾ ਗਰੀਬ ਹੁੰਦਾ ਵਾ ਉਹਦੇ ਕੋਲ ਤੇ ਇੰਨੀ ਕੁ ਪੂੰਜੀ ਹੁੰਦੀ ਆ, ਕੀ ਤਾਂ ਰਿਸ਼ਤੇਦਾਰਾਂ ਤੋਂ ਫੜੇ ਕਿੱਥੋਂ ਫੜੇ।
ਪੈਲੀ ਵੇਚ ਕੇ ਦਿੱਤੀ ਆ ਜੀ, ਪੈਲੀ ਵੇਚ ਕੇ।
ਹਾਂ।
ਉਹ ਪੈਲੀ ਸੀ ਜਿਹੜੀ ਦੇਤੀ ਆ।
ਬਾਕੀ ਬੱਚੇ ਗਏ ਇਹਨਾਂ ਦੇ ਮੇਰੇ ਤੋਂ, ਇਹਨਾਂ ਨਹੀਂ ਕੋਈ ਗੱਲ ਸਰ।
ਅਸੀਂ
ਇਹ ਇਹਨਾਂ ਇਹਨਾਂ ਜ਼ਮੀਨ ਵੇਚ ਕੇ ਦਿੱਤੇ, ਜਿਹੜੀ- ਜਿੰਨੀ ਜ਼ਮੀਨ ਸੀ ਉਹ ਵੇਚ ਕੇ ਤੁਹਾਨੂੰ ਦੇਤੇ ਪੈਸੇ ਇਹਨਾਂ।
ਤੇ ਮੈਂ ਦਿੱਤੀ ਕਰਾ ਕੇ ਸਰ ਜੀ।
ਆ ਕਰਾ ਕੇ ਦਿਓ ਇਹਨਾਂ ਦੇ ਪੈਸੇ, ਆ ਦਿਓ ਇਹਨਾਂ ਦੇ ਕਰਾ ਕੇ। ਦੱਸਾਂ ਕੀ ਆ, ਇਹ ਕਿਸ਼ਤਾਂ ਕੁਸ਼ਤਾਂ ਦੇ ਚੱਕਰ 'ਚ ਨਾ ਪਾਓ।
ਦੱਸਾਂ।
ਕਿਸ਼ਤਾਂ ਦੇ ਕਦੋਂ ਲੱਥੇ ਪੈਸੇ?
ਇਹ ਸਰ ਏਦਾਂ ਕਹਿ ਦਿੰਦੀ ਪਰ ਪਾਉਂਦੀ ਨਹੀਂ ਆ ਪੈਸੇ।
ਨਹੀਂ, ਪਰ ਪੁੱਤ ਕਿਸ਼ਤਾਂ 'ਚ ਤਾਂ ਪੈਸੇ ਲੱਥਣੇ ਵੀ ਨਹੀਂ।
ਨਹੀਂ, ਹਾਂਜੀ ਹਾਂਜੀ।
ਜਿੰਨੇ ਪੈਸੇ ਤੇਈ ਚੌਵੀ ਲੱਖ ਤੁਸੀਂ ਦੱਸਣ ਦੇ ਦੋ ਭੈਣ ਭਰਾਵਾਂ ਤੇ ਜੇ ਪੰਜਾਹ ਹਜ਼ਾਰ ਵੀ ਮਹੀਨੇ ਦਾ ਤੇ ਇਹਦੇ ਚੱਲ ਗਿਆ ਤੁਹਾਡਾ ਚੌਂ ਸਾਲਾਂ ਦੇ ਕੰਮ।
ਕਦੀ ਪੰਜ ਦੇ ਕਦੀ ਦਸ। ਹਾਂਜੀ।
ਉਹ ਖਾਦੇ ਜੀ
ਅਸੀਂ ਤਾਂ ਨਹੀਂ ਇਸ ਤਰ੍ਹਾਂ ਨਿਕਲਦੇ ਨਿਕਲਦੇ ਆਉਂਦੇ ਆ ਤੇ ਅਸੀਂ
ਨਹੀਂ, ਇਸ ਤਰ੍ਹਾਂ ਨਾ ਲਓ ਤੁਸੀਂ, ਉਹ ਜੇ ਦਿੰਦੇ ਠੀਕ ਹੈ, ਨਹੀਂ ਤਾਂ ਆਪਾਂ ਕਾਰਵਾਈ ਕਰਾਵਾਂਗੇ। ਫਿਕਰ ਨਾ ਕਰੋ।
ਚਲੋ ਠੀਕ ਹੈ
ਇਹਨੇ ਜਦੋਂ ਇੱਕ ਮੁੱਠ ਲਏ ਤੁਹਾਡੇ ਤੋਂ ਇੱਕ ਮੁੱਠ ਦਵੇ ਪੈਸੇ, ਇਹ ਤੇ ਕਿਹੜੀ ਗੱਲ, ਇਹ ਤੇ ਬਿਹਾਰੀ ਗੱਲ ਹੈ।
ਫਿਰ ਅਸੀਂ ਜੀ ਅਹ, ਕਚਹਿਰੀ ਕਚੂਰੀ ਸਾਰਾ ਕੁਝ ਤੋਂ ਕਾਗਜ਼ ਵੀ ਕਰਾਏ ਵੀ ਮੈਂ ਪੈਸੇ ਦੇ ਦੇਣੇ ਸਾਰਾ ਕੁਝ।
ਸਾਰਾ ਟੋਟਲ ਹੀ ਆ ਤੇ ਆਪਾਂ ਬੈਂਕ 'ਚ ਪਾਏ ਇਹਨੂੰ ਪੈਸੇ।
ਨਹੀਂ, ਤੁਸੀਂ ਇੱਕ ਤਰ੍ਹਾਂ ਦੇ ਕੋ ਜਾਓ ਬੀਬੀ ਕੋ, ਜੇ ਤੇ
ਤੇ ਮਿਲਦੀ ਨਹੀਂ।
ਮਿਲਦੀ ਨਹੀਂ ਜੀ।
ਜੇ ਨਹੀਂ ਮਿਲਦੀ ਤੇ ਫਿਰ ਆਪਾਂ ਐਫ ਆਈ ਆਰ ਕਰਾ ਦਿੰਦੇ ਹਾਂ।
ਬੀਬੀ ਕਿਹਨੂੰ ਮਿਲਦੀ ਹੈ?
ਫਿਰ ਆਪਾਂ ਐਫ ਆਈ ਆਰ ਕਰਾ ਦਿੰਦੇ ਜੇ ਨਹੀਂ ਮਿਲਦੀ। ਦੱਸੋ ਤੁਸੀਂ ਮੈਨੂੰ ਜਿਵੇਂ ਕਰਨਾ, ਮੈਂ ਤੁਹਾਡੇ ਨਾਲ ਹਾਂ।
ਸਲਾਹ ਕਰਕੇ ਦੱਸ ਦਿੰਦੇ ਆ।
ਆਹੋ, ਦੱਸ ਦਿਓ ਮੈਨੂੰ।
ਮੇਰੀ ਘਰ ਦੀ ਸਲਾਹ ਲਈ ਲਈ ਹੈ।
ਠੀਕ ਹੈ।
ਆ ਭਾਈ ਮੈਂ ਸੱਚ ਕਰਕੇ ਆ ਮਹਾਰਾਜ ਦੀ ਫੋਟੋ ਸਾਹਮਣੇ।
ਚੱਲੇ ਕੋਈ ਨਹੀਂ, ਮੈਨੂੰ
ਮੈਂ ਨਾ ਇਹਨੂੰ ਫੋਨ ਕਰਦਾ ਰਹਿੰਦਾ, ਕਿਤੇ ਉਹੋ ਜਿਹਾ ਕੰਮ ਨਾ ਕਰ ਬਵੇ।
ਤੇਰਾ ਸਗਾ ਭਤੀਜਾ?
ਸਗਾ ਭਤੀਜਾ ਵਾ।
ਨਹੀਂ ਨਹੀਂ, ਫਿਕਰ ਨਾ ਕਰ, ਤੈਨੂੰ ਫਿਕਰ ਕਰਨ ਦੀ ਲੋੜ ਨਹੀਂ। ਜੇ ਨਾ ਨਾ ਪੈਸੇ ਮਿਲਣਗੇ ਏਜੰਟ ਤੋਂ, ਮੈਂ ਐਫ ਆਈ ਆਰ ਦਰਜ ਕਰਾਉਂਗਾ, ਵੇਖੀ ਘਰੇ ਤੁਹਾਡੇ ਪੈਸੇ। ਤੇ ਕੋਈ ਆਪਾਂ ਕਿਸ਼ਤਾਂ 'ਚ ਨਹੀਂ ਲੈਣੇ, ਜਿਵੇਂ ਇੱਕ ਵਾਰਾਂ ਦਿੱਤੇ ਇੱਕ ਵਾਰਾਂ ਲੈਣੇ ਆ। ਕਿਸ਼ਤਾਂ ਕੁਸ਼ਤਾਂ ਨਾ ਮੰਨਿਓ, ਉਹ ਰਕਮ ਤੇ ਕੀ ਪੱਲੇ ਰਹਿ ਗਿਆ, ਉਹਦੇ ਖਾਦੇ ਜਾਣੇ। ਉਹ ਤੁਸੀਂ ਜੇ ਕੋਈ ਪੈਲੀ ਵੇਚੀ, ਆਪਦੀ ਪੈਲੀ ਲਓਗੇ।
ਵੀ ਕੋਈ ਆਪਦਾ
ਕੀ ਭਾਅ ਵੇਚੀ ਉਦੋਂ ਪੈਲੀ?
ਉਹ ਤੇ ਸੋਲਾਂ ਸਤਾਰਾਂ ਦੇ ਲਾਗੇ ਸੀ ਤੇ ਗਹਿਣਾ ਸੀ ਤੇ ਮੇਰੇ ਤੋਂ ਗੱਡੀ ਸੀ, ਮੈਂ ਸਾਰਾ ਕੁਝ ਵੇਚ ਦਿੱਤਾ।
ਸੋਲਾਂ ਲੱਖ ਨੂੰ ਵੇਚਤੀ।
ਵਿੱਚੇ ਗੱਡੀ ਵੇਚਤੀ, ਵਿੱਚੇ ਪੈਲੀ ਵੇਚਤੀ।
ਮਤਲਬ ਇਹਨੇ ਕਹਿ ਤਾ ਸੀ ਵੀਜ਼ਾ ਆ ਗਿਆ ਵਾ ਸਾਰਾ ਕੁਝ। ਮਤਲਬ ਮੇਰੇ ਪਹਿਲਾਂ ਮਾਸੀ ਦਾ ਬੇਟਾ ਵੀ ਇੱਥੋਂ ਗਿਆ ਸੀ ਤੇ ਵਿਸ਼ਵਾਸ ਦੇ ਤੌਰ ਤੇ ਮੈਂ ਦੇ ਦਿੱਤੇ ਪੈਸੇ।
ਕਿੰਨੀ ਪੈਲੀ ਵੇਚੀ?
ਕਿੱਲਾ।
ਇਹਦਾ ਕਿੱਲਾ ਪੈਲੀ ਤੇ ਬਾਕੀ?
ਗਹਿਣਾ ਸੀ ਛੇ ਸੱਤ ਤੋਲੇ, ਇੱਕ ਗੱਡੀ ਤੇ ਕੁਛ ਕੋਲ ਹੀ ਇਸ ਤਰ੍ਹਾਂ ਮਤਲਬ।
ਹੂੰ। ਹੂੰ
ਕੋਈ
ਇਹ ਵੀ ਸਾਰੇ ਇਕੱਠੇ ਕੁੱਠੇ ਕਰਕੇ ਦੇ ਦਿੱਤੇ ਜਿੰਨੇ। ਪੈਲੀ ਹੈਗੀ ਹੋਰ?
ਨਹੀਂ, ਪੈਲੀ ਨਹੀਂ ਹੈਗੀ।
ਅੱਛਾ, ਉਹ ਕਿੱਲਾ ਵੀ ਵੇਚ ਲਿਆ ਤੁਸੀਂ। ਆਹੋ, ਇਕੱਠੇ ਮਿਲ ਜਾਣਗੇ ਉਹ ਤੇ ਤੇਰੀ। ਚਲੋ ਕਿੱਲਾ ਪੰਜੂ ਆਪਣੇ ਏਰੀਏ 'ਚ ਬਾਈ ਤੇਈ ਲੱਖ ਨੂੰ ਅਜੇ ਵੀ ਮਿਲ ਜਾਂਦੀ ਹੈ।
ਹਾਂਜੀ, ਹਾਂਜੀ।
ਚਲੋ ਕਿੱਲਾ ਪੈਲੀ ਬਣ ਜੂਗੀ ਤੇ ਜੇ ਪੰਜਾਹ ਪੰਜਾਹ ਹਜ਼ਾਰ ਉਹਦਾ ਬਾਨਾ ਕੱਖ ਨਹੀਂ ਤੂੰ ਬਸ ਗੱਲ ਇੱਕੋ ਰੱਖਣੀ ਆ, ਪੈਸੇ ਇੱਕ ਘਰਾਂ ਲੈਣੇ ਨਹੀਂ ਦਿੰਦੇ ਤੇ ਫਿਰ ਕਾਰਵਾਈ ਹੋਈ, ਫਿਰ ਆਪੇ ਤੁਹਾਡੇ ਘਰੇ ਲੈ ਕੇ ਆਉਣਗਾ।
ਮੰਨ ਲਓ-
ਫਿਕਰ ਨਾ ਕਰੋ, ਤੁਹਾਡੀ ਆ, ਤੁਸੀਂ ਸੱਚੇ ਮੱਤ ਤੁਹਾਡੀ ਹੋਊਗੀ, ਫਿਕਰ ਨਾ ਕਰੋ। ਤੁਸੀਂ ਭਾਵੇਂ ਗਲੀ ਵਾਲੀ ਮੇਰੀ ਨਹੀਂ ਮੰਨੀ, ਮੈਂ ਤੁਹਾਡੀ ਗੱਲ ਮੰਨ ਲੈਣੀ।
ਭਾਈ ਮੰਨ ਲਾਂਗੇ, ਪਰ ਜੇ ਇਹਦੇ ਚੱਲਣ ਚਾਲ ਚੱਲਣ ਚੰਗੇ ਹੁੰਦੇ ਨਾ, ਇਹਦੇ ਬੜਾ ਦੁਖੀ।
ਚਲੋ ਕੋਈ ਨਹੀਂ,
ਚਾਰ ਫੁੱਟ ਸਾਰਾ ਹੀ ਛੱਡ ਦੇਣਾ।
ਸਾਰਾ ਹੀ ਛੱਡ ਦੇਣਾ।
ਮੈਨੂੰ ਸਾਰੀ ਗੱਲ ਦੀ ਸਮਝ ਲੱਗ ਗਈ ਆ। ਇਹ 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 ਜੇ ਸਹੀ ਚੱਲੇ ਨਾ, ਇਹ ਜੇ ਸਹੀ ਚੱਲੇ ਸਾਰਾ ਕੁਝ ਸਹੀ
ਭਾਊ ਜੀ
ਹੁਣ ਹੁਣ ਕੁਲਦੀਪ ਸਿੰਘ, ਮੇਰੀ ਭਰਾਵਾਂ ਨੂੰ ਬੇਨਤੀ ਆ, ਚਲੋ ਅਸਲੋਂ ਵੀ ਆਪਾਂ ਨਾ ਮਾਰੀਏ ਕੰਧ, ਚਲੋ ਤਿੰਨ ਕੁ ਫੁੱਟ ਕਰ ਲਿਓ ਜਿਆਦਾ।
ਕੰਧ ਨਾਲ ਇਹਨੂੰ ਕੀ ਪ੍ਰੋਬਲਮ ਹੋ ਜਾਣੀ?
ਉਹ ਕੋਈ ਨਹੀਂ ਹੁੰਦਾ, ਉਹ ਕੋਈ ਨਹੀਂ ਹੁੰਦਾ, ਤਿੰਨ ਕੁ ਫੁੱਟ।
ਸਗੋਂ ਇਹਨੂੰ ਹੀ
ਕੋਈ ਗੱਲ ਨਹੀਂ, ਚਾਰ ਫੁੱਟ ਕਰ ਲੈਣਾ
ਬਾਲਣ ਮੱਥੇ
ਐਵੇਂ ਨਾ ਕਰੋ।
ਇਹਨਾਂ ਗਾੜੀ ਦਾ ਜੋੜ ਕੇ ਬਾਲਣਾ ਚਕਾ ਲੈਣਾ।
ਇਹ ਬਾਲਣ ਨਹੀਂ ਉਹ ਰੱਖਦੇ।
ਉੱਥੇ ਤੁਸੀਂ ਇੰਟਰਲੌਕ
ਅਸੀਂ ਬਾਲਣ ਚੁੱਕ ਲੈਂਦੇ ਆ, ਸਾਢੇ ਤਿੰਨ ਫੁੱਟ ਅਸੀਂ ਕੰਧ ਕਰ ਦਿੰਦੇ ਹਾਂ।
ਠੀਕ ਆ। ਸਾਰਾ ਸਾਰਾ ਪਿੰਡ ਇਕੱਠਾ ਹੈ।
ਚਲੋ ਮੈਂ ਮੁੰਡਿਆਂ ਨੂੰ ਵੀ ਕਹਿ
ਸਾਰਾ ਪਿੰਡ
ਸਾਰੇ ਦਾ ਪੁੱਛ ਲਿਓ ਮਾੜਾ ਜਿਹਾ।
ਅਜੇ ਵੀ ਬਾਪੂ ਨਾਲ ਕਰ ਲਾ।
ਬਾਪੂ ਨਾਲ ਤੇ ਇੱਕੋ ਹੀ ਆ ਗੱਲ, ਮੈਂਬਰ ਨਾਲ ਇੱਕੋ ਹੀ ਆ।
ਹੈਲੋ, ਬਾਪੂ ਨਾਲ ਆਈ।
ਬਾਪੂ ਨਾਲ ਰਾਜੀ ਨਾ, ਬਾਪੂ ਨਾਲ ਉਹ ਚ ਕਿਤੇ ਮਾੜਾ ਬੋਲ- ਬੋਲੇ
ਘਰੇ ਜਾ ਕੇ ਨਾ ਬਾਪੂ ਕੋਲ ਜਾਣਾ।
ਰੂੜੀ ਭਾਈ ਇਹ ਕਿੱਥੇ ਨੂੰ ਬੋਲਦੇ?
ਰੂੜੀ ਮੈਂ ਪੂਰੇ ਰੇੜੇ ਵਾਲੇ ਨੂੰ ਆਖਿਆ ਕਿ ਉਹ ਪੈੜੀ ਮਾਰੀ ਇੱਕ ਅੱਧੇ ਦਿਨ ਚ ਮੈਂ ਚੁਕਾ ਦਿੰਦਾ।
ਇੱਕ ਅੱਧੇ ਦਿਨ ਨਹੀਂ।
ਲਓ ਫਿਰ ਕਰ ਦੋ ਤੇ
ਇੰਟਰਲੌਕਿੰਗ ਟਾਇਲ ਲਵਾ ਦਿਓ।
ਹਾਂ, ਡੈਂਸ ਲਾ ਡੈਂਸ ਆਹੀ ਜ਼ਿਆਦਾ।